ਦੱਸੋ ਤਾਂ ਸਹੀ ਕਿਹਨੂੰ ਜਿਤਾਓਗੇ?
ਕੋਈ ਤਾਂ ਜਿੱਤੂਗਾ ਤੇ ਕੋਈ ਤਾਂ ਹਾਰੂਗਾ। ਆਊਟਪੁੱਟ ਹੈਗੀ, ਉਹਨੇ ਦੱਸਿਆ ਲੋਕਾਂ ਨੂੰ ਵੀ ਭਗਤ ਸਿੰਘ ਅੱਤਵਾਦੀ ਹੈ, ਉਹਨੂੰ ਪਿੱਛੇ ਫਰੋਲੀਏ ਤੇ ਇਹਨਾਂ ਦਾ ਪਿਛੋਕੜ ਤਾਂ ਨਿਕਲਦਾ ਅੰਗਰੇਜ਼ਾਂ ਦਾ। ਤੇ ਜੇ ਅੰਗਰੇਜ਼ਾਂ ਦੀ ਡਿਊਟੀ ਕਰਦੇ ਹੋਏ ਇਹਨਾਂ ਕੀਤੀ ਹੈ ਤਾਂ ਵੀ ਸਪਸ਼ਟ ਕਰ। ਹੋਰ ਅੱਡਾ ਰੋਡ ਇੱਕ ਸ਼ਹਿਰ ਦੇ ਵਿਚਾਲੇ ਬਣੀ ਹੋਈ ਹੈ, ਉਹ ਬੰਦਾ ਮੁੱਦੇ ਉਠਾਉਣ ਦਾ ਮਾਹਰ। ਪਰ ਇਸ ਵਾਰ ਉਸਦਾ ਦੂਸਰਾ ਚਿਹਰਾ ਜਿਹੜਾ ਡਰੱਗ ਨਾਲ ਜੁੜਿਆ ਹੋਇਆ ਸਾਹਮਣੇ, ਉਹ 8 ਕਰੋੜ ਦਾ ਵਿਆਹ ਹੋ ਗਿਆ ਜਾਂ ਹੋਰ ਚੀਜ਼ਾਂ ਹੋ ਗਈਆਂ, ਉਹ ਤਾਂ ਫਿਰ ਆਪਾਂ ਕਹਿੰਦੇ ਛੋਟੀਆਂ ਗੱਲਾਂ ਹੈਗੀਆਂ। ਉਹਦੀ ਤਫਤੀਸ਼ ਬੰਦ ਨਹੀਂ ਕੀਤੀ। ਜੇ ਆਬਜੈਕਟ ਕੀਤਾ ਹੁੰਦਾ ਤਾਂ ਫਿਰ ਈਡੀ ਆਪਣੀ ਚਾਰਜ ਸ਼ੀਟ ਕਿਵੇਂ ਦੇ ਦਿੰਦੀ? ਪਹਿਲੀ ਗੱਲ ਤਾਂ ਇਹ ਹੈਗੀ ਹੈ, ਜਿਹੜੀਆਂ ਅਦਾਲਤਾਂ, ਖਾਸ ਤੌਰ ਤੇ ਦੋਨੋਂ ਵੱਡੀਆਂ ਅਦਾਲਤਾਂ, ਹਾਈ ਕੋਰਟ, ਸੁਪਰੀਮ ਕੋਰਟ, ਇਹਨਾਂ ਨੇ ਕੋਈ ਸਿੱਧਾ ਕੰਮ ਇਹਨਾਂ ਤੋਂ ਹੁੰਦਾ ਹੀ ਨਹੀਂ। ਜਿਹੜਾ ਇੱਕ ਹੋਰ ਪ੍ਰਾਪਤੀ ਇਹ ਹੈਗੀ ਕਿ ਪੰਜਾਬ ਦਾ ਇੱਕੋ ਪੋਲੀਟੀਸ਼ੀਅਨ ਜਿਹੜਾ ਈਡੀ ਨੇ ਅਰੈਸਟ ਕੀਤਾ। ਸੱਚ ਬੋਲਣ ਦੀ ਲੋੜ ਹੈ ਕਿ ਡਰੱਗ ਦੇ ਖਿਲਾਫ ਵੀ ਬੋਲਿਆ ਕਰੇ, ਕਿਉਂਕਿ ਵਪਾਰੀ ਆਪ ਹੈ, ਕੰਮ ਤਾਂ ਅਸੀਂ ਆਪ ਕਰਨ ਲੱਗੇ ਹੋਏ ਹਾਂ। ਐਲੀਗੇਸ਼ਨ ਤੁਹਾਡੇ ਤੇ ਚਾਰ ਸ਼ੀਟਾਂ ਹੋ ਗਈਆਂ। ਉਸ ਦਿਨ ਇਹਨੇ ਆਪਣੀ ਪਾਈ ਹੋਈ ਸੀ ਉਹਦੇ ਤੇ ਰੀਲ ਇੱਕ, ਜੱਟ ਜੁੱਤੀਆਂ ਪਾਉਣ ਨੂੰ ਫਿਰ ਤਿਆਰ ਹੈ। ਜੁੱਤੀਆਂ ਤਾਂ ਪਾਉਣਗੇ ਅਗਲੇ, 25 ਮੌਤਾਂ ਹੋਈਆਂ ਹੁਣ ਇੱਥੇ, ਤੁਹਾਡੀ ਐਮਐਲਏ ਵੀ ਨਾ ਮੌਕੇ ਤੇ ਪਹੁੰਚੇ। ਲੋਕਾਂ ਦੀਆਂ ਰੇਹੜੀਆਂ ਬੰਦ ਕਰਾ ਕੇ ਇਹਨਾਂ ਦੀ ਮੀਟਿੰਗਾਂ ਹੋਈਆਂ। ਆ ਭਰਾ ਨੇ ਆਪਣੇ ਰੇਹੜੀਆਂ ਬੰਦ ਕਰਵਾਈਆਂ, ਫਿਰ ਇਹ ਮੀਟਿੰਗ ਕਰਵਾਈ।
ਤੁਸੀਂ ਲੱਗੇ ਹੋਏ ਹੋ, ਖਰਚਾ ਬਹੁਤ ਹੋ ਜਾਂਦਾ ਤੇ ਫੰਡਿੰਗ ਕਿੱਥੋਂ ਆਊਗੀ? ਬਾਕੀ ਸਿਆਸੀ ਪਾਰਟੀਆਂ ਕੋਲ ਤਾਂ ਸੋਰਸ ਹੁੰਦੇ।
ਦੇਖੋ, ਮੇਰੀ ਗੱਲ ਤਾਂ ਮੇਰੇ ਕੋਲ ਇਹੋ ਜਿਹੇ ਖਰਚੇ ਹੀ ਨਹੀਂ ਹੈ ਕਿ ਮਤਲਬ ਮੇਰੇ ਕਹਿਣ ਨਾਲ ਕੋਈ ਡਾਕਟਰ ਗਾਂਧੀ ਜਿੱਤ ਜਾਣਗੇ।
ਨਾ ਕੀ ਹੈ?
ਮੈਂ ਤਾਂ ਇੱਕ ਅਪੀਲ ਕਰਦਾ ਲੋਕਾਂ ਨੂੰ, ਇਹ ਜਿਹੜੇ ਬਠਿੰਡੇ ਵਾਲੇ ਆ, ਇਹ ਤਾਂ ਇੱਕ ਵਾਰ ਬਾਦਲਾਂ ਦਾ ਜਿਹੜਾ ਹੈ ਨਿਬੇੜ ਦੇਣ ਕੰਮ, ਤੇ ਇਵੇਂ ਪਟਿਆਲੇ ਦੇ ਜਿਹੜੇ ਹੈਗੇ ਜਿਤਾਉਣ ਜਿਹਨੂੰ ਮਰਜ਼ੀ, ਪਰ ਪ੍ਰਨੀਤ ਕੌਰ ਨਹੀਂ ਜਿੱਤਣੀ ਚਾਹੀਦੀ। ਇਹਦਾ ਫੇਲਰ ਦੇ ਨਾਲ ਜੋ ਪੰਜਾਬ ਦਾ ਨੁਕਸਾਨ ਹੋਇਆ, ਉਹ ਇਹਨਾਂ ਕੋਲੋਂ ਠੀਕ ਨਹੀਂ ਹੋਣਾ। ਹੁਣ ਪੰਜਾਬ ਬਚਾਓ ਯਾਤਰਾ ਕੱਢਣ ਜਾਂ ਕੋਈ ਇਹ ਕਲੇਮ ਕਰਨ ਕਾਂਗਰਸ ਵਾਲੇ ਜਾਂ ਇਹ ਆਪ ਵਾਲੇ, ਇਹਨਾਂ ਨੇ ਬਚਾਇਆ ਪੰਜਾਬ ਖਰਚਾ ਨਹੀਂ ਹੈ। ਇਹ ਸਾਹਮਣੇ ਗੱਲ ਕਲੀਅਰ ਹੈਗੀ ਹੈ।
Pno media group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ sukhnaib singh sidhu ਸੰਗਰੂਰ ਦੇ ਵਿੱਚ ਤੇ ਸੰਗਰੂਰ ਇਸ ਵਕਤ ਚਰਚਾ ਦੇ ਵਿੱਚ ਹੈ। ਚਰਚਾ ਹੋਣ ਦਾ ਕਾਰਨ ਇਹ ਹੈ ਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਤੇ ਲੋਕ ਸਭਾ ਦੀਆਂ ਚੋਣਾਂ, ਜਿੰਨੇ ਕੁ ਉਮੀਦਵਾਰ ਇਸ ਲੋਕ ਸਭਾ ਹਲਕੇ ਦੇ ਵਿੱਚ ਨੇ, ਸਾਰਿਆਂ ਦਾ ਆਪਣਾ ਆਪਣਾ ਵਜੂਦ ਹੈ ਤੇ ਸਾਰਿਆਂ ਦੇ ਆਪਣੇ ਆਪਣੇ ਥਾਟ। ਚਾਹੇ ਸਿਮਰਨਜੀਤ ਸਿੰਘ ਮਾਨ ਹੋਵੇ, ਉਹਨਾਂ ਦੀ ਵੱਖਰੀ ਗੱਲ ਹੈ, ਸੁਖਪਾਲ ਸਿੰਘ ਖਹਿਰਾ ਹੋਵੇ, ਉਹਨਾਂ ਦੀ ਉਹਦੇ ਤੋਂ ਵੱਖਰੀ ਗੱਲ ਹੈ। ਮੀਤ ਹੇਅਰ ਇੱਥੋਂ ਜਿਹੜੇ ਉਮੀਦਵਾਰ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਦੇ ਨਾਲ ਤਾਂ ਕਿੰਨੀਆਂ ਗੱਲਾਂ ਜੁੜੀਆਂ ਨੇ ਤੁਸੀਂ ਜਾਣਦੇ ਹੋ, ਸਰਕਾਰ ਉਹਨਾਂ ਨਾਲ ਜੁੜੀ ਹੈ। ਪਰ ਇਹਨਾਂ ਤੋਂ ਬਿਨਾਂ ਇੱਕ ਹੋਰ ਨਾਮ, ਉਹ ਹੈ Dspsekhon balwinder Sekhon ਹੋਰਾਂ ਦਾ। ਜੇ ਉਹਨਾਂ ਦਾ ਤੁਸੀਂ ਪੋਸਟਰ ਵੀ ਦੇਖੋਗੇ, ਵੈਸੇ ਤਾਂ ਜੇ ਉਹਨਾਂ ਦਾ ਰੈਕੋਰਡ ਚੈੱਕ ਕਰੋਗੇ, ਟਰੈਕ ਰੈਕੋਰਡ ਜਿਹੜਾ ਕਹਿੰਦੇ ਹੁੰਦੇ ਆ, ਉਹ ਵੀ ਤਾਂ ਇਹ ਹੈ ਕਿ ਮਿੱਠਾ ਤਾਂ ਬੋਲੇ ਹੀ ਨਹੀਂ, ਮਹਿਕਮਾ ਪੁਲਿਸ ਦਾ। ਹੁਣ ਜਿਹੜਾ ਪੋਸਟਰ ਹੈ ਉਹਦੇ ਤੇ ਵੀ ਲਿਖਿਆ ਬੇਬਾਕ, ਬੇਦਾਗ, ਬੇਖੌਫ, ਕੌੜੀ ਸੋਚ, ਕੌੜੀ, ਉੱਚੀ, ਸੁੱਚੀ ਤੇ ਬੁਲੰਦ ਆਵਾਜ਼। ਸੋ ਕੌੜੀ ਕਿਉਂ ਹੈ, ਕੁੜੱਤਣ ਕਿਉਂ ਹੈ ਇਹਨਾਂ ਦੀਆਂ ਗੱਲਾਂ ਦੇ ਵਿੱਚ, ਮਸਲੇ ਕੀ ਹੈ, ਇਹ ਸਾਰੀਆਂ ਗੱਲਾਂ ਜਾਣਨ ਦੇ ਵਾਸਤੇ ਆਪਾਂ ਜੁੜਦੇ ਹਾਂ, ਕਿਉਂਕਿ ਇਹੋ ਜਿਹੇ ਬੰਦੇ ਨੂੰ ਜਿੰਨੇ ਕਿ ਸਰਗਰਮ ਨੇ, ਕੋਈ ਸਿਆਸੀ ਪਾਰਟੀ ਨਾਲ ਜੋੜ ਸਕਦੀ ਸੀ, ਇਹ ਕਿਸੇ ਨਾਲ ਜੁੜ ਕੇ ਕਿਉਂ ਨਹੀਂ ਤੁਰੇ, ਇਕੱਲੇ ਹੀ ਆਪਦੀਆਂ ਜਿਹੜੀਆਂ ਹਲਾਵਾਂ ਬਗਲੀ ਜਾਂਦੇ ਨੇ, ਉਹ ਕੀ ਹੈ, ਜਾਣਦੇ ਹਾਂ Dspsekhon balwinder Sekhon। ਹਾਂਜੀ ਸੇਖੋਂ ਸਾਹਿਬ, ਸਤਿ ਸ਼੍ਰੀ ਅਕਾਲ।
ਦੱਸਿਓ ਬਈ।
ਸਵਾਗਤ ਹੈ ਤੁਹਾਡਾ, ਵੈਸੇ ਤੁਹਾਡਾ ਹਲਕਾ ਹੈ ਹੁਣ ਇਹ। ਪਹਿਲੀ ਗੱਲ ਤਾਂ ਹੈ ਕਿ ਇਹ ਹਲਕਾ ਇਹੀ ਕਿਉਂ ਚੁਣਿਆ? ਤੁਸੀਂ ਪਹਿਲਾਂ ਵੀ ਇਲੈਕਸ਼ਨ ਲੜੀ ਸੀ ਤੇ ਉਹਦੇ ਨਤੀਜੇ ਕਿਹੋ ਜਿਹੇ ਰਹੇ, ਕਾਰਨ ਕੀ ਹੈ ਇਲੈਕਸ਼ਨ ਲੜਨ ਦਾ ਤੇ ਇਹ ਹਲਕਾ ਕਿਉਂ?
ਦੇਖੋ, ਹਲਕੇ ਬਾਰੇ ਤਾਂ ਮੇਰੇ ਤੋਂ ਕੁਐਸਚਨ ਕੀਤਾ ਜਾਂਦਾ ਹਰ ਵਾਰ, ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਹੋਰ ਵੀ ਤਿੰਨ ਕੁ ਲੋਕ ਜਿਹੜੇ ਹੈਗੇ ਆ ਬਾਹਰੋਂ ਆਏ ਹੋਏ ਆ, ਉਹਨਾਂ ਤੋਂ ਵੀ ਪੁੱਛਿਆ ਜਾਵੇ।
ਨਹੀਂ, ਉਹ ਨਹੀਂ, ਮੈਂ ਤਾਂ ਵੈਸੇ ਹੀ ਸੁਣਿਆ ਕਿ ਤੁਹਾਡੇ ਕੋਲ ਤਾਂ 13 ਹਲਕੇ, ਤੁਸੀਂ ਜਦੋਂ ਵੀ ਲੜ ਲੈਂਦੇ ਆ।
ਅੱਛਾ,
13 ਚੋਂ ਹੁਣ ਚਲੋ ਪੰਜ ਚਾਰ ਰਿਜ਼ਰਵ ਵੀ ਹੋਣਗੇ ਬਾਕੀ।
ਨਹੀਂ, ਇਹ ਹਲਕਾ ਮੈਂ ਹਰ ਵਾਰ ਮਤਲਬ ਆਪਣੀ ਗੱਲ ਨੂੰ ਉਹੀ, ਕਿਉਂਕਿ ਮੈਂ ਕੋਈ ਬਦਲ ਕੇ ਤਾਂ ਗੱਲ ਕਰਨੀ ਨਹੀਂ ਹੁੰਦੀ। ਜਾਗਦੇ ਹੋਏ ਲੋਕਾਂ ਦਾ ਹਲਕਾ ਹੈ। ਇਹ ਲੋਕ ਰਿਜ਼ਲਟ ਦਿੰਦੇ ਆ, ਵਿਜ਼ਨ ਰੱਖਦੇ ਆ, ਔਰ ਇਹੋ ਜਿਹੇ ਸਿਸਟਮ ਦੇ ਵਿੱਚ ਜਦੋਂ ਕਿ ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਦੇ ਬਣੇ, ਪੋਲੀਟੀਕਲ ਸਿਸਟਮ ਨੇ ਬਣਾਏ ਹੋਏ ਆ, ਲੋਕ ਦਬਾਏ ਡਰਾਏ ਹੋਏ ਆ ਬਹੁਤ ਪੱਖਾਂ ਤੋਂ, ਉਸ ਟਾਈਮ ਦੇ ਵਿੱਚ ਆਪਣਾ ਜਿਹੜਾ ਰੀਐਕਸ਼ਨ ਖੁੱਲ੍ਹ ਕੇ ਦੇਣਾ ਉਹ ਬਹੁਤ ਵੱਡੀ ਗੱਲ ਹੁੰਦੀ। ਤੇ ਇਲਾਕਾ ਜਿਹੜਾ ਹੈਗਾ ਇਹ ਇਹਨਾਂ ਸਾਰੇ ਗੁਣਾਂ ਨਾਲ ਭਰਪੂਰ ਹੈ। ਕਹਿਣ ਨੂੰ ਭਾਵੇਂ ਜੋ ਮਰਜ਼ੀ ਕੋਈ ਕਹਿ ਲਓ, ਕੋਈ ਲੋਕ ਪੇਂਡੂ ਕਹਿ ਦਿੰਦੇ ਆ, ਕੋਈ ਹੋਰ ਗੱਲਾਂ ਕਹਿੰਦੇ, ਪਰ ਮੈਂ ਕਹਿੰਦਾ ਪੇਂਡੂਪਣਾ ਜਦੋਂ ਦਾ ਸਾਡੇ ਪੰਜਾਬ ਤੋਂ ਟੁੱਟਿਆ, ਸਾਡਾ ਨੁਕਸਾਨ ਸਾਰਾ ਉੱਥੋਂ ਹੋਇਆ। ਤੇ ਜੇ ਅੱਜ ਪੰਜਾਬ ਦਾ ਕੋਈ ਹਿੱਸਾ ਜਿਉਂਦਾ ਹੈ, ਪੰਜਾਬ ਬਿਲਕੁਲ ਮੁਰਦਾ ਹਾਲਤ ਵਿੱਚ ਕਰਤਾ ਸਾਡੇ ਸਿਸਟਮ ਦੇ ਵਿੱਚ ਸਾਰੇ ਪਾਰਟ ਰਹੇ ਹੋਏ ਆ। ਪਰ ਉਹਦੇ ਵਿੱਚੋਂ ਜੇ ਕੋਈ ਦਿਲ ਧੜਕਦਾ ਤਾਂ ਉਹ ਹੋਏ ਇਹ ਬੈਲਟ ਜਿਹੜੀ ਹੈਗੀ ਹੈ ਬਠਿੰਡੇ ਤੋਂ ਟੱਪ ਗਈ ਤੇ ਪਟਿਆਲੇ ਤੋਂ ਪਹਿਲਾਂ ਪਹਿਲਾਂ, ਇਹ ਸਾਰੇ ਜਿਹੜੇ ਲੋਕ ਹੈਗੇ ਆ ਬਿਲਕੁਲ ਜਾਗਦੇ ਔਰ ਬਿਲਕੁਲ ਸੁਣਦੇ ਆ।
ਗੋਲਮਾਲ।
ਸੱਥਾਂ ਦੇ ਵਿੱਚ ਉਹ ਰੌਣਕਾਂ ਜਿਹੜੀਆਂ ਉਵੇਂ ਤਾਂ ਨਹੀਂ ਹੈ ਜਿਹੜੀਆਂ ਹੋਣੀ ਚਾਹੀਦੀਆਂ, ਪਰ ਫਿਰ ਵੀ ਹੈਗੀਆਂ, ਨਹੀਂ ਤਾਂ ਪੰਜਾਬ ਦੇ ਵਿੱਚੋਂ ਸੱਥ ਖਤਮ ਹੋ ਗਈ।
ਦੇਖੋ ਸਾਹਿਬ, ਇਹ ਹੁੰਦਾ ਕਿ ਜਿਹੜੀਆਂ ਤਸਵੀਰਾਂ ਜਿਹੀਆਂ ਹੁੰਦੀਆਂ ਨਿਮਰ 24 ਘੰਟੇ ਸੇਵਾ ਚ ਆਉਣ ਵਾਲੇ, ਉਹ ਘੜੇ ਘੜਾਏ ਜਿਹੇ ਸ਼ਬਦ ਹੁੰਦੇ ਆ ਤੇ ਇੱਕ ਹੱਥ ਜਿਹੇ ਜੋੜ ਕੇ ਫੋਟੋ ਹੁੰਦੀ ਆ। ਤੁਸੀਂ ਖਿਚਾ ਲਈ ਉਹ?
ਨਹੀਂ, ਹੱਥ ਜੋੜਨ ਦੀ ਲੋੜ ਨਹੀਂ ਹੁੰਦੀ ਜੇ ਸੱਚ ਬੋਲਣਾ ਹੋਵੇ। ਹੱਥ ਉਹੀ ਲੋਕ ਜੋੜਦੇ ਜਿਨ੍ਹਾਂ ਨੇ ਠੱਗੀਆਂ ਮਾਰਨੀਆਂ, ਝੂਠ ਮਾਰਨੇ ਆ। ਇਸ ਕਰਕੇ ਇਹ ਬਹੁਤ ਭੇਸ ਵਟਾਉਂਦੇ ਆ, ਪੱਗਾਂ ਧਾਰਨ ਕਰਦੇ ਆ। ਮੈਨੂੰ ਵੀ ਬਹੁਤ ਸੁਜੈਸ਼ਨ ਦਿੱਤੀ ਗਈ ਹੈ। ਮੈਂ ਕਿਹਾ ਮੇਰਾ ਆਪਣਾ ਮਨ ਕਰਦਾ, ਪਰ ਮੈਂ ਇਸ ਜਿਹੜੀ ਹੈ ਆਹ ਸੰਘਰਸ਼ ਹੈ ਇਹਦੇ ਵਿੱਚੋਂ ਬਾਹਰ ਨਿਕਲ ਕੇ ਗੁਰੂ ਨਾਨਕ ਦੀ ਕਿਰਪਾ ਨਾਲ ਜਦੋਂ ਲੋਕਾਂ ਤੋਂ ਇੱਕ ਜਾਣਕਾਰੀ ਦੇ ਕੇ ਔਰ ਉਹਨਾਂ ਤੋਂ ਇੱਕ ਫਤਵਾ ਲੈ ਕੇ, ਇਹ ਕੋਈ ਛੋਟੀ ਗੱਲ ਨਹੀਂ, ਪੱਗ ਜਿਹੜੀ ਹੈਗੀ ਬਹੁਤ ਵੱਡਾ ਹੈ, ਇੱਕ ਸਾਨੂੰ ਦਿੱਤਾ ਹੋਇਆ ਇੱਕ ਸਾਡੇ ਗੁਰੂ ਵੱਲੋਂ ਤੋਹਫਾ ਹੈਗਾ ਬਹੁਤ ਵੱਡਾ। ਤੇ ਜੇ ਉਹਨੂੰ ਐਵੇਂ ਹੀ ਬੰਨ੍ਹ ਕੇ ਠੱਗੀਆਂ ਮਾਰਨੀਆਂ, ਜਿਵੇਂ ਆਪਾਂ ਭਗਵੰਤ ਮਾਨ ਨੇ ਕੀਤਾ, ਜਿਵੇਂ ਆਹ ਰਾਜੇ ਵੜਿੰਗ ਹੋਰੀਂ ਕਰਦੇ ਆ, ਤਾਂ ਇਸ ਕਰਕੇ ਮਤਲਬ ਮੈਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ। ਪਰ ਫਿਰ ਵੀ ਜਿਹੜਾ ਆਉਣ ਵਾਲਾ ਸਮਾਂ ਹੈਗਾ, ਇਹ ਜਿਹੜੇ ਇੱਥੋਂ ਦੇ ਰਿਜ਼ਲਟ ਹੈਗੇ ਆ, ਇਹ ਬਹੁਤ ਕੁਝ ਤੁਹਾਨੂੰ ਦੱਸਣਗੇ ਕਿ ਪੰਜਾਬ ਵਿੱਚ ਇਸ ਟਾਈਮ ਜਿਹੜੀ ਹੈਗੀ ਹੈ ਅਸਲੀ ਬਦਲਾਅ ਇਹਨਾਂ ਵਾਲਾ ਬਦਲਾਅ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਬਦਲਾਅ ਕਰਕੇ ਜਦੋਂ ਇੰਨਾ ਵੱਡਾ ਇਹਨਾਂ ਨੂੰ ਵੋਟ ਬੈਂਕ, ਇੰਨੀ ਵੱਡੀ ਜਿਹੜੀ ਇੱਕ ਮੈਂਡੇਟ ਮਿਲਿਆ ਤੇ ਉਹਦੀ ਜਿਹੜੀ ਦੁਰਵਰਤੋਂ ਹੋਈ ਹੈ, ਉਹਦੇ ਕਰਕੇ ਜਿਹੜੀ ਹੁਣ ਮੈਂ ਖਾਸ ਤੌਰ ਤੇ ਜੇ ਸੰਗਰੂਰ ਦੇ ਇਲਾਕੇ ਦੀ ਗੱਲ ਕਰਨਾ ਤੇ ਲੋਕਾਂ ਦੇ ਵਿੱਚ ਮੈਂ ਕਹਿੰਦਾ ਹੁੰਦਾ, ਇੱਕ ਤਾਂ ਹੁੰਦਾ ਵੀ ਗੁੱਸਾ ਹੈ, ਗੁੱਸਾ ਨਹੀਂ ਹੈ, ਗੁੱਸੇ ਤੋਂ ਉੱਪਰ ਨਫ਼ਰਤ ਹੈ, ਉਹ ਨਫ਼ਰਤ ਦੀ ਭਾਵਨਾ ਜਿਹੜੀ ਹੈਗੀ ਉਹ ਇਸ ਟਾਈਮ ਇੰਨੀ ਭਰੀ ਪਈ ਹੈ, ਲੋਕ ਭਰੇ ਪੀਤੇ ਹੋਏ ਹੈ। ਮੈਂ ਤਾਂ ਕਹਿੰਦਾ ਉਹਨਾਂ ਜਿਹੜੇ ਆਪ ਵਾਲੇ ਤੇ ਜਿਹੜੇ ਹੈਗੇ ਉਹ ਤਾਂ ਮੁਕਾਬਲੇ 'ਚ ਨਹੀਂ ਹੈਗੇ, ਇਹ ਤਾਂ ਦੂਜੇ ਨੰਬਰ ਦੀ ਲੜਾਈ ਵੀ ਨਹੀਂ ਸ਼ਾਇਦ ਲੜਨਗੇ ਜਿਸ ਤਰ੍ਹਾਂ ਦੇ ਹਾਲਾਤ ਹੈ।
ਕਿਉਂ ਮੁਕਾਬਲੇ ਕਿਉਂ ਨਹੀਂ ਲੱਗਦਾ?
ਲੋਕਾਂ ਨੂੰ ਦੇਖ ਕੇ, ਲੋਕਾਂ ਵਿੱਚ ਵਿਚਰ ਕੇ ਲੋਕ ਬਿਲਕੁਲ ਚੀਚੀਆਂ ਵੱਟਦੇ ਫਿਰਦੇ, ਕਿਉਂਕਿ ਇਹਨਾਂ ਨੇ ਕੀਤਾ ਹੀ ਬਹੁਤ ਹਾਲਤ ਮਾੜੀ ਹੈ। ਤੁਸੀਂ ਕਹਿੰਦੇ ਹੋਏ ਰਾਜਧਾਨੀ ਕਹੀ ਜਾਂਦੇ ਆ, ਆਪਾਂ ਕਹਿੰਦੇ ਇਲਾਕਾ ਹੈ, ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਜਿਹੜੀਆਂ ਉਹ ਵੀ ਜੇ ਕੋਈ ਮੁੱਖ ਮੰਤਰੀ ਹੋਵੇ, ਦੋ ਵਾਰ ਪਹਿਲਾਂ ਐਮਪੀ ਰਿਹਾ ਹੋਵੇ, ਉਹ ਇੱਥੋਂ ਦੇ ਪਾਣੀ ਦੀ ਮਸਲਾ ਜਿਹੜਾ ਹੈਗਾ, ਇੱਥੇ ਕੋਈ ਦੋ ਜਿਹੜੀ ਹੈਗੀ ਹੈ, ਇੱਕ ਅਫੀਸਰ ਕਲੋਨੀ ਹੈ, ਜੀਐਮ ਕਲੋਨੀ ਹੈ, ਉੱਥੇ ਪਾਣੀ ਜਿਹੜਾ ਹੈਗਾ ਜਿਹੜਾ ਪੀਣ ਵਾਲਾ ਜਿਹੜਾ ਠੀਕ ਨਹੀਂ ਹੈ।
ਜੀ।
ਹੋਰ ਅੱਡਾ ਰੋਡ ਇੱਕ ਸ਼ਹਿਰ ਦੇ ਵਿਚਾਲੇ ਬਣੀ ਹੋਈ ਹੈ। ਤੋ ਇਹੋ ਜਿਹੇ ਜਿਹੜੇ ਮੁੱਢਲੇ ਜਿਹੜੇ ਸਹੂਲਤਾਂ ਸੀ ਜਿਹੜੀਆਂ ਕਿ ਇੱਕ ਚੁਟਕੀ ਮਾਰੇ ਹੱਲ ਹੁੰਦੀਆਂ,
ਫਿਰ ਸਰਕਾਰ ਦੇ ਗਲੇ ਦੀ ਹੱਡੀ ਕੀ ਕੁਝ ਬਣੂਗਾ ਇੱਥੇ? ਕਿਉਂਕਿ ਦੋ ਤਿੰਨ ਮਸਲੇ ਬੜੇ ਅਹਿਮ ਨੇ, ਤੁਸੀਂ ਜਿਹੜਾ ਇਹਨੂੰ ਚੱਕਦੇ ਰਹੇ ਹੋ। ਇੱਕ ਤਾਂ ਨਸ਼ਾ, ਉਹ ਕਿਤੋਂ ਵੀ ਨਹੀਂ ਬੰਦ ਹੋਇਆ।
ਵਧਿਆ।
ਇੱਥੇ ਤੁਸੀਂ ਇੱਕ ਪ੍ਰੋਗਰਾਮ ਵੀ ਕੀਤਾ, ਸ਼ਾਇਦ ਉਹ ਇਹ ਵੀ ਪਲਾਨਿੰਗ ਹੀ ਹੋਵੇ। ਉਦੋਂ ਬਾਅਦ ਦੇ ਵਿੱਚ ਹੁਣ ਇੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ, ਕੁਝ ਹੋਰ ਮਸਲੇ, ਇਹ ਕਿੱਡੇ ਕੁ ਮਸਲੇ ਆ ਆਮ ਲੋਕਾਂ ਦੇ ਵਾਸਤੇ?
ਤੁਸੀਂ ਉਹ ਗੱਲ ਕੀਤੀ ਪਲੈਨਿੰਗ ਦੀ ਗੱਲ, ਐਕਚੁਅਲੀ ਇਹ ਉਲਟ ਹੈ। ਇਹ 16 ਦੀ ਜਿਹੜੀ ਇੱਕ ਬੂਟਾ ਲੱਗਿਆ ਸੀ, ਤੁਸੀਂ ਵੀ ਲੋਕ ਵੀ ਉਦੋਂ ਉੱਥੇ ਆਏ ਸੀਗੇ, ਇਹ ਉਹਦਾ ਆਊਟਕਮ ਹੈ। ਸਾਨੂੰ ਨਹੀਂ ਪਤਾ ਸੀ ਇਸ ਗੱਲ ਦਾ, ਇਹ ਇਲੈਕਸ਼ਨ ਜਿਹੜਾ ਹੈਗਾ ਇਸ ਬਾਰੇ ਮੈਂ ਬਿਲਕੁਲ ਵੀ ਕਦੇ ਨਹੀਂ ਸੋਚਿਆ ਸੀਗਾ। ਇਹ ਹੁਣ ਇੱਕ ਮਹੀਨਾ ਪਹਿਲਾਂ ਜਿਹੜੇ ਤੁਰੇ ਹੋਏ ਲੋਕ ਆਜ਼ਾਦ ਇਲੈਕਸ਼ਨ ਦੇ ਨਾਲ, ਉਹਨਾਂ ਨੇ ਬੈਠ ਕੇ ਕਿਹਾ ਸੀਗਾ ਕਿ ਸਾਨੂੰ ਕੁਛ ਨਾ ਕੁਛ ਇਹਦੇ ਵਿੱਚ ਆ ਕੇ ਆਪਣੀ ਜਿਹੜੀ ਹਾਜ਼ਰੀ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਜੇ ਗੱਲ ਪਾਰਟੀਆਂ ਦੀ ਕਰੋ ਤਾਂ ਇਹ ਪਾਰਟੀਆਂ ਤਾਂ ਜਿਹੜੀਆਂ ਹੈਗੀਆਂ ਹਰੇਕ ਨੂੰ ਬੁੱਕਲ 'ਚ ਲੈਣਾ ਚਾਹੁੰਦੀ। ਜੋ ਉਸ ਤਰ੍ਹਾਂ ਦਾ ਗੰਦ ਸਾਰੇ ਪੋਲੀਟੀਕਲ ਸਿਸਟਮ ਨੇ ਇਕੱਠਾ ਕੀਤਾ, ਇੱਥੋਂ ਫਿਰ ਇਹਨਾਂ ਨੂੰ ਮੇਰੇ ਵਰਗਾ ਬੰਦਾ ਤਾਂ ਚਾਹੀਦਾ ਹੀ ਚਾਹੀਦਾ ਸੀ। ਕੋਈ ਕਲੀਅਰ ਹੈ ਕਿ ਸਾਰਾ ਕੁਝ ਹੋਇਆ ਮੇਰੇ ਨਾਲ, ਪਰ ਅਕਾਲ ਪੁਰਖ ਦੀ ਕਿਰਪਾ ਨਾਲ ਮੈਂ ਇਹਨਾਂ ਵਾਲੇ ਪਾਸੇ ਅਜੇ ਤੱਕ ਨਹੀਂ ਤੁਰਿਆ, ਨਾ ਹੀ ਇਹ ਤੋਂ ਬਾਅਦ ਕੋਈ ਉਮੀਦ ਹੈਗੀ ਹੈ ਕਿ ਤੁਰਾਂਗੇ। ਪਰ ਪੰਜਾਬ ਦੇ ਵਿੱਚ ਇਸ ਟਾਈਮ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ, ਜੇ ਅੱਜ ਕੋਈ ਹਵਾ ਨਵੀਂ ਨਹੀਂ ਵਗਦੀ ਤਾਂ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ। ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਹੈਗੀਆਂ ਤੇ ਬੜਾ ਕਿਹਾ ਜਾਂਦਾ ਕਿ ਫਲਾਣੇ ਨੂੰ ਜਿਤਾਉਣਾ ਹੈ, ਫਲਾਣੇ ਨੂੰ ਹਰਾਉਣਾ ਹੈ।
ਹਾਂ ਸਰ, ਦੱਸੋ ਤਾਂ ਸਹੀ, ਕਿਹਨੂੰ ਜਿਤਾਓਗੇ
ਕੋਈ ਤਾਂ ਜਿੱਤੂਗਾ ਤੇ ਕੋਈ ਤਾਂ ਹਾਰੂਗਾ। ਮੈਂ ਆਪਦੇ ਬਾਰੇ ਬੜੀ ਵੱਡੀ ਗੱਲਾਂ ਨਹੀਂ ਕਰਦਾ।
ਤੁਸੀਂ, ਕਿੱਥੇ ਡੈਂਟ ਪਾਓਗੇ?
ਇਹਦੇ ਬਾਰੇ ਤਾਂ ਦੇਖੋ, ਮੈਂ ਕੋਈ ਐਡਾ ਔਲੀਆ ਨਹੀਂ ਕਿ ਅੱਜ ਮੈਂ ਦੱਸ ਸਕਾਂ, ਮੈਂ ਕੋਈ ਰਾਜਨੀਤਿਕ ਵਿਸ਼ਲੇਸ਼ਕ ਨਹੀਂ ਹੈਗਾ। ਇਹਨਾਂ ਦੇ ਕੀਤੇ ਹੋਏ ਕੰਮ ਜਿਹੜੇ 2 ਸਾਲ ਦੇ ਹੈ, ਇਹ ਇਹਨਾਂ ਦਾ ਬੇੜਾ ਗਰਕ ਕਰਨਗੇ। ਉਸ ਤੋਂ ਪਹਿਲਾਂ ਤਬਾਹ ਕੀਤਾ ਹੋਇਆ ਪੰਜਾਬ ਉਹਨਾਂ ਪਾਰਟੀਆਂ ਵੱਲੋਂ ਹੈ, ਉਹਦੇ ਵਾਸਤੇ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਿਮਰਨਜੀਤ ਮਾਨ ਦਾ ਸੈਗਮੈਂਟ ਵੀ ਇੱਥੇ ਏਰੀਏ ਵਿੱਚ ਕਾਫੀ ਪ੍ਰਭਾਵੀ ਹੈ, ਉਹਦੇ ਬਾਰੇ ਵੀ ਜਾਣਕਾਰੀ ਲੋਕਾਂ ਨੂੰ ਦੇ ਰਹੇ ਹਾਂ ਵੀ ਸਾਰੇ ਦੀਆਂ ਸਾਰੀਆਂ ਫੋਰਸਸ ਜਿਹੜੀਆਂ ਹੈਗੀਆਂ ਇਹ ਨੈਗੇਟਿਵ ਹੈ, ਇਹਨਾਂ ਨੇ ਪੰਜਾਬ ਨੂੰ ਬਰਬਾਦੀ ਕੀਤੀ ਹੈ।
ਸਿਮਰਨਜੀਤ ਮਾਨ ਤੋਂ ਜੇ ਆਪਾਂ ਗੱਲ ਸ਼ੁਰੂ ਕਰੀਏ, ਦੇਖੋ ਇੱਥੇ ਮੁੱਖ ਮੰਤਰੀ ਸੀ, ਉਹ ਐਮਐਲਏ ਚੁਣੇ ਜਾਂਦੇ ਆ, ਸੀਟ ਉਹਨਾਂ ਨੂੰ ਛੱਡਣੀ ਪੈ ਗਈ ਤੇ ਸਿਮਰਨਜੀਤ ਮਾਨ ਆ ਜਾਂਦਾ। ਜਦੋਂ ਬਹੁਮਤ ਸੱਤਾਧਾਰੀ ਧਿਰ ਦੇ ਕੋਲ ਸੀ, ਉਦੋਂ ਉਹ ਜਿੱਤ ਜਾਂਦੇ। ਉਹਨਾਂ ਦੀ ਕੋਈ ਆਊਟਪੁੱਟ ਹੈ ਉਸ ਤੋਂ ਬਾਅਦ?
ਹਾਂ, ਆਊਟਪੁੱਟ ਹੈਗੀ, ਉਹਨੇ ਦੱਸਿਆ ਲੋਕਾਂ ਨੂੰ ਵੀ ਭਗਤ ਸਿੰਘ ਅੱਤਵਾਦੀ ਹੈ। ਬੜੀ ਵੱਡੀ ਇੱਕ ਉਹਨਾਂ ਨੇ ਕੁਰਬਾਨੀ ਕੀਤੀ, ਪੰਜਾਬ ਦੇ ਲੋਕਾਂ ਨੂੰ ਜਾਗਰਤੀ ਦਿੱਤੀ। ਜੇ ਅਸੀਂ ਹੁਣ ਪੁੱਛਾਂਗੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਕਰਤਾਰ ਸਿੰਘ ਸਰਾਭਾ ਨੇ, ਸ਼ਹੀਦ ਊਧਮ ਸਿੰਘ ਹੈਗੇ ਆ, ਰਾਜਗੁਰੂ ਦੇ ਸੁਖਦੇਵ ਹੈਗੇ ਆ, ਇਹਨਾਂ ਬਾਰੇ ਵੀ ਜਾਣਕਾਰੀ ਦੇ ਦੇਣ ਸਾਨੂੰ, ਕਿਉਂਕਿ ਦੇਖੋ ਜੇ ਇਹਨਾਂ ਨੂੰ ਪਿੱਛੇ ਫਰੋਲੀਏ ਤੇ ਇਹਨਾਂ ਦਾ ਪਿਛੋਕੜ ਤਾਂ ਨਿਕਲਦਾ ਅੰਗਰੇਜ਼ਾਂ ਦਾ, ਤੇ ਜੇ ਅੰਗਰੇਜ਼ਾਂ ਦੀ ਡਿਊਟੀ ਕਰਦੇ ਹੋਏ ਇਹਨਾਂ ਨੇ ਕੀਤੀ ਹੈ ਤਾਂ ਵੀ ਸਪਸ਼ਟ ਕਰਨ, ਤੇ ਜੇ ਲੋਕ ਜਿਹੜੇ ਹੈਗੇ ਗੁੰਮਰਾਹ ਹੋਏ ਹੋਏ ਆ ਉਹ ਵੀ ਸਪਸ਼ਟ ਕਰਨ। ਤੇ ਇਹ ਬਹੁਤ ਵੱਡੇ, ਸਭ ਤੋਂ ਵੱਡੀ ਕੁਰਬਾਨੀ ਹੈ, ਸਭ ਤੋਂ ਵੱਡੀ ਜਾਣਕਾਰੀ ਜਿਹੜੀ ਇਹਨਾਂ ਨੇ ਕੀਤੀ ਹੈ, ਜਾਂ ਸਭ ਤੋਂ ਵੱਡਾ ਕੰਮ ਜਿਹੜਾ ਇਸ ਵਾਰ ਦੇ ਜਿਹੜਾ ਇਹਨਾਂ ਨੇ ਕੀਤਾ, ਉਹ ਇਹ ਜਾਣਕਾਰੀ ਦੇਣੀ ਕਿ ਸ਼ਹੀਦ ਭਗਤ ਸਿੰਘ ਜਿਹੜੇ ਹੈਗੇ ਆ ਉਹ ਅੱਤਵਾਦੀ। ਇਹ ਮੈਂ ਕਹਿੰਦਾ ਬਹੁਤ ਵੱਡੀ ਪ੍ਰਾਪਤੀ ਉਹਨਾਂ ਦੀ।
ਸੁਖਪਾਲ ਸਿੰਘ ਖਹਿਰਾ ਵੀ ਬੋਲਡ ਲੀਡਰ ਨੇ, ਉਹ ਇੱਥੋਂ ਮੈਦਾਨ ਦੇ ਵਿੱਚ ਸੀ, ਉਹਨਾਂ ਨਾਲ ਮੁਕਾਬਲਾ ਕਿਵੇਂ ਲੱਗਦਾ, ਉਹਨਾਂ ਨੂੰ ਕਿਵੇਂ ਕਾਊਂਟਰ ਕਰੋਗੇ?
ਉਹਦੇ ਬੋਲਡਨੈਸ ਨੂੰ ਪਹਿਲਾਂ ਤਾਂ ਉਹਦੇ ਗੱਲਾਂ ਬਾਤਾਂ ਤੋਂ ਬਹੁਤ ਚਿਰ ਤੋਂ ਮੈਂ ਹਮੇਸ਼ਾ ਦੇਖੋ ਉਹ ਬੰਦਾ ਮੁੱਦੇ ਉਠਾਉਣ ਦਾ ਮਾਹਰ ਤੇ ਕਿਸੇ ਗੱਲ ਨੂੰ ਸਿਰੇ ਲਾਉਂਦਾ ਹੈ, ਪਰ ਕਿਸੇ ਪਾਸੇ ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਜਿਹਦੀ ਉਹਨੇ ਸਿਰੇ ਲਾਈ ਹੋਵੇ। ਜਿਹੜੇ ਕਿ ਤੂਫਾਨ ਮਾਰਦੇ ਆ ਯੂਆਪਾ ਵਗੈਰਾ, ਉਹਦੇ 'ਚ ਉਹਦਾ ਕੋਈ ਰੋਲ ਨਹੀਂ ਹੈ। ਐਵੇਂ ਕਿਸੇ ਚੀਜ਼ ਨੂੰ ਕੈਸ਼ ਕਰਨਾ ਜਿਹੜਾ ਹੁੰਦਾ ਉਹ ਦਿਸਦਾ ਹੁੰਦਾ ਲੋਕਾਂ ਨੂੰ। ਪਰ ਇਸ ਵਾਰ ਉਸਦਾ ਦੂਸਰਾ ਚਿਹਰਾ ਜਿਹੜਾ ਡਰੱਗ ਨਾਲ ਜੁੜਿਆ ਹੋਇਆ ਸਾਹਮਣੇ ਆਇਆ, ਕਿਉਂਕਿ ਈਡੀ ਨੇ ਜਿਹੜਾ ਕੇਸ ਰਜਿਸਟਰ ਕੀਤਾ ਹੈ ਉਹ ਈਡੀ ਦਾ ਇੱਕ ਤਾਂ ਮਨੀ ਲਾਂਡਰਿੰਗ ਹੋ ਗਿਆ। ਮੇਰੇ ਵੀ ਧਿਆਨ ਵਿੱਚ ਇਹੀ ਸੀਗਾ ਕਿ ਮਨੀ ਲਾਂਡਰਿੰਗ ਨਾਲ ਕੰਸਰਨ ਹੈ, ਪਰ ਜਿਹੜੀ ਉਹਨਾਂ ਨੇ ਡਬਲ ਚਲਾਨ ਦਿੱਤਾ ਹੈ, ਜਿਹੜਾ ਫਾਜ਼ਿਲਕਾ ਵਾਲਾ ਕੇਸ ਸੀਗਾ ਉਹਦੇ ਵਿੱਚ ਉਹ ਆਦਮੀ ਗੁਰਦੇਵ ਸਿੰਘ ਜਿਹੜਾ ਹੈਗਾ, ਸ਼ਾਇਦ ਉਹਦਾ ਨਾਮ ਹੈ, ਜਿਹੜਾ ਭਰਾ ਕੰਸਰਨ ਹੈ, ਉਹਨੇ ਜੋ ਕੁਛ ਪੈਸਾ ਇਹਦੇ ਥਰੂ ਜਿਹੜਾ ਅਕਾਊਂਟਾਂ 'ਚ ਆਇਆ ਹੋਇਆ ਉਹ ਸਾਰਾ ਡਰੱਗ ਮਨੀ ਹੈ। ਔਰ ਕਲੀਅਰਲੀ ਜਿਹੜਾ ਈਡੀ ਰਿਪੋਰਟ ਵਿੱਚ ਲਿਖਿਆ ਗਿਆ ਕਿ ਜਿਹੜਾ ਡਰੱਗ ਪੈਡ ਜਿਹੜਾ ਵਪਾਰ ਹੈ, ਇਹਦੀ ਇੰਟਰਨੈਸ਼ਨਲ ਜਿਹੜੀ ਸਿੰਡੀਕੇਟ ਹੈ ਉਹਨੂੰ ਜਿਹੜਾ ਰਸਤਾ ਦੇਣ ਵਾਸਤੇ, ਉਹਨੂੰ ਫੈਸਿਲਿਟੇਟ ਕਰਨ ਵਾਸਤੇ ਇਹ ਡਰੱਗ ਦੇ ਧੰਦੇ ਦਾ ਪੈਸਾ ਜਿਹੜਾ ਸੀ ਇਹ ਅਕਾਊਂਟ 'ਚ ਗਿਆ। ਉਸ ਤੋਂ ਇਲਾਵਾ ਹੋਰ ਜਿਹੜਾ ਉਹ 8 ਕਰੋੜ ਦਾ ਵਿਆਹ ਹੋ ਗਿਆ ਜਾਂ ਹੋਰ ਚੀਜ਼ਾਂ ਹੋ ਗਈਆਂ, ਉਹ ਤਾਂ ਫਿਰ ਆਪਾਂ ਕਹਿੰਦੇ ਛੋਟੀਆਂ ਗੱਲਾਂ ਹੈਗੀਆਂ, ਪਰ ਡਰੱਗ ਦੇ ਸਿਸਟਮ ਦੇ ਵਿੱਚੋਂ ਜਿਹਦੇ ਚ ਹੁਣ ਸਾਰੀਆਂ ਧਾਰਾਵਾਂ ਲੱਗੀਆਂ ਹੈਗੀਆਂ।
ਪਰ ਡਰੱਗ ਦੇ ਮਾਮਲੇ ਦੇ ਵਿੱਚ ਤਾਂ ਆਬਜੈਕਟ ਵੀ ਕੀਤਾ ਗਿਆ ਸੁਪਰੀਮ ਕੋਰਟ ਨੇ।
ਨਹੀਂ, ਇਸ ਇਹੀ ਤਾਂ ਗੱਲ ਹੈ, ਦਿਖਾਇਆ ਕੁਛ ਹੋਰ ਜਾਂਦਾ ਹੈ ਕੁਛ ਹੋਰ। ਉਹਨਾਂ ਨੇ ਰੋਕ ਕੇ ਇਨਵੈਸਟੀਗੇਸ਼ਨ ਏਜੰਸੀ ਨੂੰ ਅੱਧੀ ਉਹਦੀ ਤਫਤੀਸ਼ ਬੰਦ ਨਹੀਂ ਕੀਤੀ। ਜੇ ਆਬਜੈਕਟ ਕੀਤਾ ਹੁੰਦਾ ਤਾਂ ਫਿਰ ਈਡੀ ਆਪਣੀ ਚਾਰਜ ਸ਼ੀਟ ਕਿਵੇਂ ਦੇ ਦਿੰਦੀ? ਉਹਨਾਂ ਚੀਜ਼ਾਂ ਨੂੰ ਇਹ ਹੋਰ ਬਣਾ ਕੇ ਦੇ ਦਿੰਦੇ ਆ। ਪਹਿਲੀ ਗੱਲ ਤਾਂ ਇਹ ਹੈਗੀ ਹੈ ਜਿਹੜੀਆਂ ਅਦਾਲਤਾਂ, ਖਾਸ ਤੌਰ ਤੇ ਦੋਨੋਂ ਵੱਡੀਆਂ ਅਦਾਲਤਾਂ, ਹਾਈ ਕੋਰਟ, ਸੁਪਰੀਮ ਕੋਰਟ, ਇਹਨਾਂ ਨੇ ਕੋਈ ਸਿੱਧਾ ਕੰਮ ਇਹਨਾਂ ਤੋਂ ਹੁੰਦਾ ਹੀ ਨਹੀਂ। ਜੇ ਕੋਈ ਤਫਤੀਸ਼ ਕਿਸੇ ਪਾਸੇ ਤੁਰਦੀ, ਉਹ ਕਹਿੰਦਾ ਵੀ ਛੱਡੋ, ਮੈਂ ਦਿੰਦਾ ਰਹਿੰਦਾ, ਮੈਂ ਬਾਈ ਨਹੀਂ ਕਹਿੰਦਾ।
ਦੇਖ ਲਓ ਤੁਸੀਂ ਜਿਹੜੀ ਸਟੇਟਮੈਂਟ ਦੇ ਰਹੇ ਹੋ।
ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ, ਕੋਈ ਕਲੀਅਰ ਹੈ, ਕੋਈ ਸ਼ੱਕ ਥੋੜ੍ਹਾ ਹੈਗਾ। ਇਹ ਤਾਂ ਦੇਖ ਚੁੱਕੇ ਹਾਂ, 6 ਮਹੀਨੇ ਕੱਟ ਕੇ ਆਏ, ਗਾਂਹ ਵੀ ਤਿਆਰੀ ਹੈਗੀ ਮੇਰੀ, ਪਰ ਇਹ ਸੱਚ ਜਿਹੜਾ ਐਵੇਂ ਬੋਲਿਆ ਜਾਂਦਾ। ਉਹ ਗੱਲ ਇਹ ਵੀ ਉਹ ਜੇ ਕੋਈ ਕੰਮ ਠੀਕ ਹੋਣ ਵਾਲਾ ਹੁੰਦਾ ਵੀ ਹੈਗਾ, ਉਹਨੂੰ ਉਹਦੇ ਝੁਟਕਾ ਕੇ ਉਹਨੂੰ ਉੱਥੇ ਰੋਕ ਦੇਣਾ। ਪਰ ਫਿਰ ਵੀ ਇਸ ਦੇ ਵਿੱਚ ਈਡੀ ਦੀ ਜਿਹੜੀ ਚਾਰਜ ਸ਼ੀਟ ਹੈ ਉਹ ਬਹੁਤ ਕੁਝ ਕਲੀਅਰ ਕਰਦੀ ਹੈ। ਉਹ ਧੂਲੇ ਵਾਲੀ ਕੋਰਟ ਵਿੱਚ ਹੈ, ਮੁਹਾਲੀ ਦੀ ਕੋਰਟ ਦੇ ਵਿੱਚ ਹੈ। ਉਹ ਇਹਨਾਂ ਦੇ ਧਿਆਨ ਚ ਆਈ ਵੀ ਸ਼ਾਇਦ ਉਹ ਵੀ ਨਾ ਹੁੰਦੀ ਜੇ ਪਹਿਲਾਂ ਆ ਜਾਂਦੀ। ਉਹਦੇ ਵਿੱਚ ਬਿਲਕੁਲ ਕਲੀਅਰ ਕੱਟ ਡਰੱਗ ਦਾ ਬਹੁਤ ਵੱਡਾ ਵਪਾਰੀ ਸਿੱਧ ਕੀਤਾ ਹੋਇਆ। ਜਿਹੜਾ ਬੰਦਾ ਇੱਕੋ ਇੱਕ ਆਦਮੀ ਹੋਵੇ, ਜਿਹੜਾ ਇੱਕ ਹੋਰ ਪ੍ਰਾਪਤੀ ਹੈਗੀ ਕਿ ਪੰਜਾਬ ਦਾ ਇੱਕੋ ਪੋਲੀਟੀਸ਼ੀਅਨ ਜਿਹੜਾ ਈਡੀ ਨੇ ਅਰੈਸਟ ਕੀਤਾ। ਪੰਜਾਬ ਦਾ ਕੋਈ ਪੋਲੀਟੀਸ਼ੀਅਨ ਅੱਜ ਤੱਕ ਈਡੀ ਨੇ ਅਰੈਸਟ ਨਹੀਂ ਕੀਤਾ। ਸੋ ਇਹ ਸੁਖਪਾਲ ਸਿੰਘ ਖਹਿਰਾ ਸਾਹਿਬ ਜਿਹੜੇ ਹੈਗੇ ਆ, ਇਹ ਈਡੀ ਨੇ ਅਰੈਸਟ ਵੀ ਕੀਤੇ, 4-5 ਮਹੀਨੇ ਜੇਲ੍ਹ ਵਿੱਚ ਵੀ ਰਹੇ। ਉਦੋਂ ਇਲੈਕਸ਼ਨ ਆ ਗਿਆ ਸੀ 22 ਵਾਲਾ, ਫਿਰ ਕਿਸੇ ਸਮਝੌਤੇ ਤਹਿਤ ਬਾਹਰ ਆਏ। ਆਫਟਰ ਆਲ ਹਰੇਕ ਤੇ ਏਜੰਸੀ ਦੀਆਂ ਬਾਹਾਂ ਕਿਤੇ ਨਾ ਕਿਤੇ ਤਾਂ ਬੰਨੀਆਂ ਹੋਈਆਂ, ਪਰ ਪੰਜਾਬ ਪੁਲਿਸ ਦਾ ਮਾੜਾ ਹਾਲ ਉਹਨਾਂ ਏਜੰਸੀਆਂ ਦਾ ਨਹੀਂ ਹੈਗਾ। ਇਸ ਕਰਕੇ ਖਹਿਰਾ ਦਾ ਜਿਹੜਾ ਹੈਗਾ ਇਸ ਵਾਰ ਜੋ ਆਪਣਾ ਗੱਲਾਂ ਬਾਤਾਂ ਲੈ ਕੇ ਤੇ ਆਪਦੇ ਜਿਹੜੇ ਭੁਲੇਖੇ 'ਚ ਤੁਰਿਆ ਫਿਰਦਾ ਵੀ ਬਹੁਤ ਵੱਡਾ ਬੁਲਾਰਾ, ਬੁਲਾਰਾ ਹੋਣਾ ਅੱਜ ਸਮੇਂ ਦੀ ਲੋੜ ਨਹੀਂ, ਅੱਜ ਸੱਚ ਬੋਲਣ ਦੀ ਲੋੜ ਹੈ। ਡਰੱਗ ਦੇ ਖਿਲਾਫ ਬੋਲਿਆ ਕਰੇ, ਕਿਉਂਕਿ ਵਪਾਰੀ ਆਪ ਹੈ, ਕੰਮ ਤਾਂ ਅਸੀਂ ਆਪ ਕਰਨ ਲੱਗੇ ਹੋਏ ਹਾਂ। ਐਲੀਗੇਸ਼ਨ ਤੁਹਾਡੇ ਤੇ ਚਾਰ ਸ਼ੀਟਾਂ ਹੋ ਗਈਆਂ, ਇੱਕ ਤਾਂ ਹੁੰਦਾ ਐਲੀਗੇਸ਼ਨ ਹੋਣਾ ਐਕਸੈਪਟੇਬਲ ਹੋ ਗਈ, ਇਹ ਤਾਂ ਇਹਨਾਂ ਕੋਲ ਇੱਕੋ ਹੀ ਹੁੰਦਾ ਜੀ ਪੋਲੀਟੀਕਲ ਹੋ ਗਿਆ, ਚਾਰਜ ਸ਼ੀਟ ਪਈ ਹੈ ਔਰ ਈਡੀ ਦੀ ਹੋਈ ਵੀ ਹੈ ਤੇ ਜਵਾਬ ਕਿੱਥੇ ਦੇਣਾ? ਮੈਂ ਚੈਲੰਜ ਹੀ ਕਰਦੇ ਵੀ ਇਸ ਕੇਸ ਚੋਂ ਬਰੀ ਹੋ ਕੇ ਵਿਖਾਵੇ।
ਅੱਛਾ, ਇਹ ਤੁਹਾਨੂੰ ਲੱਗਦਾ ਕਿ ਈਡੀ ਜੋ ਕੁਝ ਕਰਦੀ ਹੈ ਉਹ ਜੈਨੂਅਨ ਕਰਦੀ ਹੈ?
ਨਹੀਂ, ਮੈਂ ਉਹ ਤੁਹਾਨੂੰ ਕਿਹਾ ਕਿ ਈਡੀ ਦੀਆਂ ਬਾਹਾਂ ਇੰਨੀਆਂ ਨਹੀਂ ਬੰਨੀਆਂ ਹੋਈਆਂ। ਈਡੀ ਨੂੰ ਰੋਕਿਆ ਤਾਂ ਜਾ ਸਕਦਾ ਹੈ, ਈਡੀ ਤੋਂ ਗਲਤ ਕਰਵਾਉਣਾ ਬਹੁਤ ਔਖਾ ਹੈ। ਉਹਨਾਂ ਨੇ ਐਵੀਡੈਂਸ ਤੇ ਚੱਲਣਾ, ਉਹਨਾਂ ਨੇ ਹਰ ਚੀਜ਼ ਦੇਣੀ ਹੈ। ਜਿਹੜੀ ਚਾਰਜ ਸ਼ੀਟ ਦਿੱਤੀ ਗਈ ਹੈ, ਉਹ ਕਿਤੇ ਲਿਖੀ ਹੋਈ ਕਵਿਤਾ ਨਹੀਂ ਪੰਜਾਬ ਪੁਲਿਸ ਨੂੰ ਜੋ ਚਲਾਨ 'ਚ ਲਿਖਤਾ ਨਾਲ ਕੋਈ ਲਾਉਣਾ ਜਾਂ ਨਹੀਂ ਲਾਉਣਾ, ਪੁੱਛਣ ਵਾਲਾ ਕੋਈ ਨਹੀਂ। ਇੱਕ ਇੱਕ ਚੀਜ਼, ਇੱਕ ਇੱਕ ਸਬੂਤ, ਇੱਕ ਕਾਲ, ਸਾਰੇ ਦਾ ਸਾਰਾ ਨੈਟਵਰਕ ਤਾਰਾਂ ਆਪਸ ਵਿੱਚ ਜੋੜ ਕੇ ਪੇਸ਼ ਕੀਤਾ ਹੋਇਆ ਹੈ। ਉਹ ਬਹੁਤ ਮਹਿੰਗਾ ਪੈਣਾ ਖਹਿਰਾ ਸਾਹਿਬ ਨੂੰ। ਹਾਂ, ਇੰਨਾ ਜ਼ਰੂਰ ਹੈ ਕਿ ਇਹਨਾਂ ਨੂੰ ਡਿਲੇ ਕਰਨਾ ਆਉਂਦਾ, ਕਿਉਂਕਿ ਅਦਾਲਤਾਂ ਆ ਗਈਆਂ, ਅਦਾਲਤਾਂ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਵਾਰ ਵਾਰ ਕੀ ਕਹਿਣਾ। ਉਹ ਅਦਾਲਤਾਂ ਦੇ ਵਿੱਚੋਂ ਡਿਲੇ ਜਿਹੜੀ ਹੈਗੀ ਹੈ, ਉਹ ਦੁਨੀਆ ਦੇ ਵਿੱਚ ਛੱਡੋ, ਆਪਾਂ ਆਪਦੇ ਮੁਲਕ ਦੀ ਗੱਲ ਕਰ ਲਈਏ ਜਾਂ ਪੰਜਾਬ ਦੀ ਕਰੀਏ, ਸਾਡੀ ਹਾਈ ਕੋਰਟ ਵੀ ਬੜੀ ਮਾਣਮੱਤੀ ਹੈ। ਇਹਦਾ ਧੰਦਾ ਹੀ ਇਹ ਹੈ ਕਿ ਜਿਹੜਾ ਕੋਈ ਇਨਸਾਫ ਕਿਸੇ ਨੂੰ ਮਿਲਦਾ ਦਿਸਦਾ ਹੋਵੇ, ਉਹ ਡਿਲੇ ਕਰੋ ਬਸ। ਉਹ ਡਿਲੇ ਦੇ ਵਿੱਚ 10 10, 15 15, 20 20 ਸਾਲ ਜਿਹੜੇ ਹੈਗੇ ਟੱਪ ਜਾਂਦੇ ਆ, ਉਹ ਤੱਕ ਮੁੱਦੇ ਨਵੇਂ ਆ ਜਾਂਦੇ ਤੇ ਉਹ ਚੀਜ਼ਾਂ ਜਿਹੜੀਆਂ ਪਿੱਛੇ ਦੱਬੀਆਂ ਜਾਂਦੀਆਂ। ਉਹ ਡਿਲੇ ਦੇ ਵਿੱਚ ਆ ਕੇ ਜੇ ਕੱਲ੍ਹ ਨੂੰ ਖਹਿਰਾ ਕਹੇ ਕਿ ਮਤਲਬ ਮੇਰੇ ਖਿਲਾਫ ਵੀ ਵੇਖੋ ਅਜੇ ਫੈਸਲਾ ਨਹੀਂ ਆਇਆ, ਫੈਸਲੇ ਨਹੀਂ ਹੁੰਦੇ, ਅਦਾਲਤਾਂ ਫੈਸਲੇ ਨਹੀਂ ਕਰਦੀਆਂ, ਇੱਥੇ ਬੰਦੇ ਮਿਰਖ ਹੁੰਦੇ ਆ। ਚਲਾਨ ਜਿਹੜਾ ਚਾਰਜ ਸ਼ੀਟ ਹੈਗੀ ਹੈ, ਉਹ ਜਿੰਨਾ ਚਿਰ ਸਾਫ਼ ਨਹੀਂ ਹੁੰਦੀ, ਓਨਾ ਚਿਰ ਸੁਖਪਾਲ ਖਹਿਰਾ ਡਰੱਗ ਦਾ ਡੀਲਰ ਰਜਿਸਟਰਡ ਤੌਰ ਤੇ ਬਣ ਚੁੱਕਿਆ। ਇਸ ਕਰਕੇ ਉਹ ਭੁੱਲ ਜਾਵੇ ਪੁਰਾਣੀ ਗੱਲਾਂ, ਇਹ ਅੱਗੇ ਗੱਲ ਹਰ ਵਾਰ ਉਹਨੂੰ ਜਵਾਬ ਦੇਣਾ ਪਊਗਾ, ਜਾਂ ਆਪਣੀ ECIR ਜਿਹੜੀ ਹੈਗੀ ਹੈ FIR ਦੀ ਇਹ ਈਡੀ ਦੇ ਉਹ ਵਿਖਾਵੇ। ਫਿਰ ਚਾਰਜ ਸ਼ੀਟ ਤਾਂ ਸਾਡੇ ਕੋਲ ਹੈਗੀ ਹੈ, ECIR ਤਾਂ ਇਹਦੇ ਕੋਲ ਹੈ ਨਾ, ਉਹ ਨੈਟ ਤੋਂ ਨਹੀਂ ਲੱਭ ਰਹੀ, ਬੜਾ ਕੁਛ ਇੱਥੋਂ ਨਹੀਂ ਕੀਤਾ ਹੋਇਆ ਹੁੰਦਾ। ਉਹ ਮੈਂ ਪੁੱਛੂਗਾ, ਕੁਐਸਚਨ ਕਰੂੰਗਾ, ਮੇਰੇ ਕੋਲ ਖਹਿਰੇ ਵਾਸਤੇ ਬਹੁਤ ਕੁਐਸਚਨ ਹੈ। ਇਹਦੀ ਹਿੰਮਤ ਤਾਂ ਕਰੇ ਮੇਰੇ ਨਾਲ ਇਕੱਲਾ ਕਦੇ 1 ਟੂ 1 ਗੱਲ ਤਾਂ ਕਰ ਲਵੇ, ਕਿਸੇ ਪਬਲਿਕ ਪਲੇਸ ਤੇ ਆ ਕੇ ਮੇਰੇ ਨਾਲ ਇਕੱਲਾ ਹੀ ਗੱਲ ਕਰੇ, ਠੀਕ ਹੈ? ਮੈਂ ਆਪਣੇ ਸਵਾਲ ਲੈ ਕੇ ਆਉਣਾ ਲੋਕਾਂ ਦੇ ਸਾਹਮਣੇ, ਜੇ ਹਿੰਮਤ ਹੈ ਜਵਾਬ ਦੇ ਦਿਓ। ਇਹ ਲੋਕ ਜਿਹੜੇ ਹੈਗੇ ਆ, ਪੱਕੀਆਂ ਪਕਾਈਆਂ ਫਸਲਾਂ ਵੱਢਣ ਵਾਲੇ ਆ, ਪਲੇਟਾਂ 'ਚ ਰੱਖਿਆ ਸਮਾਨ ਖਾਣ ਵਾਲੇ ਆ। ਪਾਰਟੀ ਕਦੇ ਕਿਹੜੀ ਕਦੇ ਕਿਹੜੀ, ਪਹਿਲਾਂ ਆਪ ਦੇ ਵਿੱਚ, ਫਿਰ ਆਪ ਦੀ ਬਣਾ ਲਈ, ਹੁਣ ਫਿਰ ਕਾਂਗਰਸ ਚੰਗੀ ਲੱਗਣ ਲੱਗੀ। ਤੇ ਅੱਜ ਕੱਲ੍ਹ ਮੁੱਦੇ ਕਿਹੜੇ ਚੱਕੇ ਹੋਏ ਆ? ਜਿਹੜੇ ਸਿਮਰਨਜੀਤ ਸਿੰਘ ਮਾਨ ਵਾਲੇ, ਉਸੇ ਗੱਲ ਕਰ ਰਿਹਾ। ਮੈਂ ਤਾਂ ਸਮਝ ਨਹੀਂ ਆਉਂਦੀ ਵੀ ਇਹ ਉਹਨਾਂ ਦੇ ਕੰਪੀਟੀਸ਼ਨ ਚ ਆਇਆ ਹੋਇਆ ਬਾਤ ਕਰਦੇ ਜਾਂ ਕੀ ਇਹਨਾਂ ਦਾ ਆਪਸ ਵਿੱਚ ਇਕੱਠਾ ਕੀ ਹੈਗਾ ਕਿ ਜਿਹੜੇ ਮੁੱਦੇ ਮਾਨ ਕਰਦਾ ਉਹੀ ਬੰਦੀ ਸਿੰਘਾਂ ਵਾਲੇ ਜਾਂ ਜੋ ਵੀ ਹੈਗੇ, ਉਹ ਕਲੀਬ ਚੱਕ ਰਹੇ ਸੀ ਹਾਂ ਡਿਬਰੂਗੜ੍ਹ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਨੌਜਵਾਨੀ ਦੀਆਂ ਗੱਲਾਂ ਖਹਿਰਾ ਸਭ ਕਰਦੇ, ਪਰ ਨਸ਼ੇ ਦੀ ਕਿਹਨੇ ਕਰਨੀ ਹੈ? ਪਰ ਹੁਣ ਮੈਨੂੰ ਸਮਝ ਆ ਗਈ ਕਿ ਵਪਾਰ ਦੇ ਵਿੱਚ ਜਦੋਂ ਰੁੱਝੇ ਹੋਏ ਬੰਦੇ ਆਪ ਹੁੰਦੇ ਆ, ਉਹਨਾਂ ਨੂੰ ਨਸ਼ੇ ਦੀ ਗੱਲ ਕਰਨੀ ਬਹੁਤ ਔਖੀ।
ਮੀਤ ਹੇਅਰ ਹੈ, ਤੁਸੀਂ ਕਹਿੰਦੇ ਹੋ ਕਿ ਉਹ ਮੁਕਾਬਲੇ ਦੇ ਵਿੱਚ ਹੀ ਨਹੀਂ, ਤੁਹਾਨੂੰ ਕਿਵੇਂ ਲੱਗਦਾ?
ਦੇਖੋ, ਉਹੀ ਪਬਲਿਕ ਦੀ ਜਿਹੜੀ ਅੱਖਾਂ ਦੇ ਵਿੱਚ ਜਿਹੜੀ ਨਫ਼ਰਤ ਹੈ, ਉਹ ਵਪਾਰ ਤਾਂ ਹੋਏ ਫਿਰਦੇ, ਕੋਈ ਨੀ, ਪੱਪ ਚ ਪਾ ਲੈਣਗੇ ਅਗਲੇ।
ਪਰ ਉਹ ਤਾਂ ਪੱਬਾ ਭਾਰ ਹੋਇਆ ਫਿਰਦਾ ਇਹ ਸਾਰਾ।
ਇਹਨਾਂ ਨੇ ਜਿਸ ਦਿਨ ਇੱਥੇ 25 ਮੌਤਾਂ ਹੋਈਆਂ ਸੀਗੀਆਂ, ਉਸ ਦਿਨ ਇਹਨੇ ਆਪਣੀ ਪਾਈ ਹੋਈ ਸੀ ਉਹਦੇ ਤੇ ਰੀਲ ਇੱਕ, ਜੱਟ ਜੁੱਤੀਆਂ ਪਾਉਣ ਨੂੰ ਫਿਰ ਤਿਆਰ ਹੈ। ਜੁੱਤੀਆਂ ਤਾਂ ਪਾਉਣਗੇ ਅਗਲੇ, 25 ਮੌਤਾਂ ਹੋਈਆਂ ਹੁਣ ਇੱਥੇ ਤੁਹਾਡੀ MLA ਵੀ ਨਾ ਮੌਕੇ ਤੇ ਪਹੁੰਚੇ, ਤੁਹਾਡੀਆਂ ਜੁੱਤੀਆਂ ਤਾਂ ਪੈਣਗੀਆਂ ਨਾ। ਫਿਰ ਆਹ ਟ੍ਰੇਨ ਘਟਾ ਲਿਆ, ਹੁਣ ਦੀ ਪੂਰੀ ਦੀ ਪੂਰੀ ਟ੍ਰੇਨ ਫੜੀ ਹੈ ਜਿਹੜੀ ਕਿ ਘੱਟ ਵੀ ਤੋਲੀ ਜਾ ਰਹੀ ਸੀ, ਉਹ ਚ ਫੂਸ ਤੇ ਪਤਾ ਨਹੀਂ ਕੀ ਕੁਛ ਸੀ। ਵੈਸੇ ਤਾਂ ਮੈਂ ਸਾਰਿਆਂ ਨੂੰ ਕਿਹਾ ਸੀ ਵੀ ਆਓ ਮੌਕੇ ਤੇ, ਅੱਜ ਤੱਕ ਚੌਥਾ ਦਿਨ ਹੋ ਗਿਆ, ਇੱਕ ਲਫ਼ਜ਼ ਨਹੀਂ ਕਿਸੇ ਨੇ ਬੋਲਿਆ। ਤੇ ਮੀਤ ਹੇਅਰ ਦਾ ਤਾਂ ਸਰਕਾਰ ਹੈ, ਇਹ ਤਾਂ ਜ਼ਿੰਮੇਵਾਰ ਸਿੱਧੇ ਹੈਗੇ ਆ। ਇਹ ਲਫ਼ਜ਼ ਬੋਲਿਆ ਉੱਥੇ ਕੋਈ? ਪੂਰੀ ਦੀ ਪੂਰੀ ਟ੍ਰੇਨ ਅੱਜ ਮੈਂ ਤੁਹਾਨੂੰ ਦੱਸਿਆ, ਮੈਨੂੰ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ ਦਾ ਜੇ ਕੋਈ ਆਵਾਜ਼ ਉੱਠੀ ਹੈ ਤਾਂ ਸਾਰੀਆਂ ਟ੍ਰੇਨਾਂ ਰੋਕ ਕੇ ਇੱਕ ਬੋਰੀ ਚੈੱਕ ਹੋ ਕੇ ਜਾਂਦੀ ਹੈ। ਇਹ ਪਹਿਲੀ ਟ੍ਰੇਨ ਗਈ ਹੈ ਜਿਹੜੀ ਬਿਲਕੁਲ ਜਿਹੜੀ ਉਸੇ ਟਾਈਮ ਬੇਸ਼ਰਮੀ ਨਾਲ ਡੀਸੀ ਜਿਹੜਾ ਹੈਗਾ ਉਹਦਾ ਜਤਿੰਦਰ ਜ਼ੋਰਵਾ, ਇਹਦੀ ਨਿਗਰਾਨੀ ਸਾਰਾ ਕੁਝ ਹੋਇਆ, ਬਿਲਕੁਲ ਰਲਿਆ ਹੋਇਆ।
ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਹੈ, ਬਿਲਕੁਲ ਇਹਨੂੰ ਬਦਲਣਾ ਚਾਹੀਦਾ ਹੈ। ਇਹਦੇ ਨਾਲ ਜਿਸ ਤਰ੍ਹਾਂ ਦਾ ਵੀ ਵੱਡਾ ਘੁਟਾਲਾ ਜੋ ਵੀ ਹੈਗਾ, ਇਹ ਤਾਂ ਇੱਕ ਟ੍ਰੇਨ ਤੇ ਸੈਕਟਰੀ ਟ੍ਰੇਨ ਆ ਜਾਣੀ। ਇਹ ਲੋਕ ਜਿਹੜੇ ਹੈਗੇ ਆ, ਬੇਹੱਦ ਬੁਰੀ ਤਰੀਕੇ ਨਾਲ ਕਰਪਸ਼ਨ ਕਰਕੇ ਜਿਹੜਾ ਹੈਗਾ ਇਸ ਮੁਲਕ ਨੂੰ ਰੋਟੀ ਲਈ ਜਿਹੜੇ, ਪਰ ਅਸੀਂ ਤਾਂ ਆਪਦੇ ਦੇਖਣਾ ਉਸ ਰੂਪ ਦੇ ਵਿੱਚ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮੁੱਦਾ ਹੈਗਾ, ਇਹ ਦੋ ਜਿਹੜੀ ਮੈਂ ਗੱਲ ਕੀਤੀ ਹੈ, ਮੌਤਾਂ ਤੇ ਇੱਕ ਇਹ ਜਿਹੜੀ ਜਾਟ ਨੇ ਤੇ ਹੋਰ ਹੋ ਜਾਣਗੇ। ਇਹਨਾਂ ਨੂੰ ਜਵਾਬਦੇਹੀ ਇਹਨਾਂ ਦੀ ਹਰੇਕ ਤੇ। ਇਹਨਾਂ ਦਾ ਮੰਤਰੀ ਅਮਨ ਅਰੋੜਾ ਕਹਿੰਦਾ ਵੀ ਜਿਹੜੀ ਸ਼ਰਾਬ ਬਾਹਰੋਂ ਨਜਾਇਜ਼ ਵਿਕੀ, ਅਸੀਂ ਜ਼ਿੰਮੇਵਾਰੀ ਨਹੀਂ, ਇੰਨੀ ਕੁ ਅਕਲ ਦੇ ਮਾਲਕ ਹੈਗੇ। ਤਾਂ ਮੀਤ ਹੇਅਰ ਵਾਸਤੇ ਇਹਤਿਆਤ ਕਰਨਾ ਦਾ ਉਹਨੂੰ ਕਲੀਅਰ ਹੈ, ਕਿਤੇ ਪਬਲਿਕ ਪਲੇਸ ਤੇ ਨਹੀਂ ਗਿਆ, ਡਰਾਇੰਗ ਰੂਮਾਂ 'ਚ 8-10 ਬੰਦੇ ਇਕੱਠੇ ਕਰਕੇ ਜਾਂਦੇ, ਲੋਕਾਂ ਦੀਆਂ ਰੇਹੜੀਆਂ ਬੰਦ ਕਰਾ ਕੇ ਇਹਨਾਂ ਦੀ ਮੀਟਿੰਗਾਂ ਹੁੰਦੀਆਂ ਆ। ਭਰਾ ਨੇ ਆਪਣੇ ਰੇਹੜੀ ਬੰਦ ਕਰਵਾਈਆਂ, ਫਿਰ ਇਹਦੀ ਮੀਟਿੰਗ ਕਰਵਾਈ। ਤੇ ਜਿਹੜੀ ਰੇਹੜੀਆਂ ਬੰਦ ਕਰਕੇ ਆਪਣਾ ਰੋਜੀ ਰੋਟੀ ਵਾਲੇ ਬੰਦੇ ਮੀਟਿੰਗ ਅਟੈਂਡ ਕਰਨਗੇ ਤਾਂ ਉਹ ਢਿੱਡ ਖੁਸ਼ ਹੋਣਗੇ ਇਹਨਾਂ ਦੇ।
ਤੇ ਤੁਸੀਂ ਨਿਕਲੇ ਹੋਏ ਹੋ ਕੰਪੇਨ ਦੇ ਵਿੱਚ, ਰਿਸਪੌਂਸ ਕਿਹੋ ਜਿਹਾ ਲੋਕਾਂ ਦਾ? ਗੱਲਾਂ ਸੁਣਦੇ ਆ ਜਾਂ ਪੱਲਾ ਜਿਹਾ ਝਾੜ ਕੇ ਤੁਰਦੇ?
ਦੇਖੋ ਜੀ, ਮੈਂ ਤਾਂ ਆਪਣੀ ਗੱਲ ਅੱਜ ਤੱਕ ਰਿਹਾ, ਮੇਰੇ ਕੋਲ ਕੋਈ ਇਹ ਤਾਂ ਹੈ ਨਹੀਂ ਵੀ ਟਿਕਟ ਲੈ ਕੇ ਆਏ ਖਹਿਰਾ ਸਾਹਿਬ ਤੇ ਪੂਰਾ ਸਾਹਿਬ ਤੇ ਇਹ ਫਲਾਣੇ ਤੇ ਫਿਰ ਇਧਰ ਚੱਕ ਕੇ ਆ ਗਏ, ਬਾਕੀ ਆਪਦੇ ਕੰਮੀ ਲੱਗੇ ਹੋਏ। ਮੈਂ ਤਾਂ ਇੱਥੇ 7ਵਾਂ ਮਹੀਨਾ ਪੂਰਾ ਹੋਣਾ, ਮੈਂ ਤਾਂ ਉਦੋਂ ਤੋਂ ਤੁਰਿਆ ਫਿਰਦਾ। ਮੈਂ ਤਾਂ ਡਰੱਗ ਦੇ ਸਿਸਟਮ ਨੂੰ ਲੈ ਕੇ ਲੋਕਾਂ ਵਿੱਚ ਆਇਆ ਸੀ, 16 ਤਰੀਕ ਦੀ ਕਨਵੈਨਸ਼ਨ ਰੱਖੀ ਸੀ। ਇਸ ਤੋਂ ਬਾਅਦ ਚੱਲਦੇ ਚੱਲਦੇ ਅਸੀਂ ਆਪਣਾ ਕੰਮ ਕਰਦੇ ਰਹੇ, ਬਰਨਾਲੇ ਵਿੱਚ ਗਏ, ਉੱਥੇ ਵੀ ਫਿਰ ਕੀਤੇ ਤੇ ਸਿਰ ਤੇ ਇੱਕ ਬਹੁਤ ਵੱਡਾ ਟੋਕਰਾ ਗੰਦ ਦਾ ਟੰਗਿਆ ਕਿ ਉੱਤੇ ਜਿਹੜੇ ਉਹ ਚਾਰ ਕਬੱਡੀ ਦੇ ਖਿਡਾਰੀ ਹੈ, ਸਾਰੀ ਦੁਨੀਆ ਜਾਣਦੀ ਹੈ, ਹੁਣ ਕਾਊਂਟਰ ਵੀ ਝੂਠਾ ਕਰਕੇ ਉਹਨਾਂ ਨੇ ਕੀਤਾ ਹੋਇਆ, ਉਹ ਬਿਲਕੁਲ ਨਜਾਇਜ਼ ਅੰਦਰ ਸਾਡੇ ਹੋਏ ਆ। ਬਿਲਕੁਲ ਉਹਦੇ ਬਾਰੇ ਕਦੇ ਆਹ ਦਾ ਨਾਰਾ ਨਹੀਂ ਮਾਰਿਆ। ਇੱਕ ਤਪੇ ਦਾ ਕੇਸ ਹੈਗਾ, ਉੱਥੇ ਰੇਪ ਕੇਸ ਇੱਕ ਪੱਤਰਕਾਰ ਤੇ ਹੋਇਆ, ਉਹਦੀ ਹੁਣ ਜ਼ਮਾਨਤ ਹੋਈ 8 ਮਹੀਨੇ ਪਿੱਛੇ। ਇਹ ਜਿਹੜਾ ਕੁਝ ਇਹ ਕਰਨ ਲੱਗੇ ਹੋਏ ਆ, ਐਵੇਂ ਅਮਨ ਅਰੋੜੇ ਨੇ ਰੇਪ ਕੇਸ ਪਾਇਆ ਹੋਇਆ, ਇਹ ਤਾਂ ਕਾਂਗਰਸੀਆਂ ਤੇ ਅਕਾਲੀਆਂ ਨੂੰ ਚੰਗਾ ਸਾਬਤ ਕਰਨ ਵਾਸਤੇ ਲੱਗੇ ਹੋਏ ਆ। ਇਸ ਤਰ੍ਹਾਂ ਦੇ ਹਾਲਾਤ ਆਉਣ ਵਾਲੇ ਸਮੇਂ ਦੇ ਬਣਦੇ ਜਾਂਦੇ ਤੇ ਇਹ ਜਿਹੜਾ ਸਰਕਾਰ ਦਾ ਪੱਖ ਹੈ ਇਸ ਟਾਈਮ ਇੰਨੀ ਕੁ ਬੁਰੀ ਹਾਲਤ ਵਿੱਚ ਹੈਗਾ। ਤਾਂ ਦੇਖੋ, ਇਹ ਉਹ ਲੋਕ ਨੇ ਜਿਨ੍ਹਾਂ ਨੇ 3 ਮਹੀਨੇ ਬਾਅਦ ਜਿਹੜਾ ਤੇ ਹੁਣ ਤਾਂ 2 ਸਾਲ ਹੋ ਗਏ।
ਤੁਸੀਂ ਲੱਗੇ ਹੋਏ ਹੋ, ਖਰਚਾ ਬਹੁਤ ਹੋ ਜਾਂਦਾ ਤੇ ਫੰਡਿੰਗ ਕਿੱਥੋਂ ਹੋਊਗੀ? ਬਾਕੀ ਸਿਆਸੀ ਪਾਰਟੀਆਂ ਕੋਲ ਤਾਂ ਸੋਰਸ ਹੁੰਦੇ।
ਦੇਖੋ, ਮੈਂ ਪਹਿਲੀ ਗੱਲ ਤਾਂ ਮੇਰੇ ਕੋਲ ਇਹੋ ਜਿਹੇ ਖਰਚੇ ਹੀ ਨਹੀਂ ਹੈਗੇ, ਲੇਕਿਨ ਮੈਂ ਕਹਾਂ ਕਿ ਇਹਨਾਂ ਦੇ ਮੁਕਾਬਲੇ 'ਚ ਹਾਂ, ਜਿੰਨੇ ਕੁ ਕੁਝ ਲੋਕ ਮੇਰੀ ਮਦਦ ਕਰਨਗੇ ਆਉਣ ਵਾਲੇ ਸਮੇਂ 'ਚ, ਮੈਂ ਉਹਦੀ ਵੀ ਕਰੂੰਗਾ ਜੇ ਮੇਰੇ ਕੋਲ ਫੰਡਿੰਗ ਦੀ ਪ੍ਰੋਬਲਮ ਹੈਗੀ ਹੈ। ਹੁਣ ਜਿਹੜੇ ਕੁਝ ਚਾਰ ਲੋਕ ਮੇਰੇ ਨਾਲ ਤੁਰੇ ਫਿਰਦੇ ਆ, ਕੁਝ ਹੋਰ ਰਿਸ਼ਤੇਦਾਰ ਭੈਣ ਭਰਾ ਹੈਗੇ ਆ,
ਨਹੀਂ, ਪਰ ਜਿਹੜੀ ਚਰਚਾ ਚੱਲਦੀ ਹੈ ਕਿ ਕਿਸੇ ਪਾਸੋਂ ਹੱਲਾਸ਼ੇਰੀ ਦੇ ਕੇ ਆਇਆ, ਉਹ ਤੋਂ ਪੈਸੇ ਵੀ ਆਏ ਹੋ ਸਕਦੇ।
ਉਹ ਤਾਂ ਚਰਚਾ ਚੱਲੂਗੀ ਜੀ। ਉਹ ਪੈਸੇ ਆਉਣਗੇ ਤਾਂ ਦੱਸ ਵੀ ਦੇਊਂਗਾ ਲੋਕਾਂ ਨੂੰ। ਮੈਂ ਤਾਂ ਮੇਰਾ ਤਾਂ ਕੋਈ ਵਹਿਮ ਨਹੀਂ, ਮੈਂ ਤਾਂ ਦੱਸ ਦਿੰਦਾ ਉਹਨੂੰ, ਲੈ ਲਊਂਗਾ ਮੈਂ, ਮੇਰੇ ਕੋਲ ਜੇ ਦੇਊਗਾ ਤਾਂ ਦੱਸ ਦੂੰਗਾ। ਇਸ ਕਰਕੇ ਦੇਣ ਵਾਲੇ ਵੀ ਧਿਆਨ ਰੱਖਣ ਕਿ ਮੇਰੇ ਢਿੱਡ ਵਿੱਚ ਇਹ ਗੱਲਾਂ ਰਹਿੰਦੀਆਂ ਹੈਗੀਆਂ, ਇਸ ਕਰਕੇ ਮੈਨੂੰ ਪੈਸੇ ਦੇਣੇ ਨਹੀਂ ਕਿਸੇ। ਮੈਂ ਤਾਂ ਆਪ ਚਾਹੁੰਦਾ, ਮੈਂ ਤਾਂ ਕਹਿੰਦਾ ਕੋਈ ਆਵੇ ਦੱਸੇ ਮੈਨੂੰ ਵੀ ਹਾਂ ਫਲਾਣੀ ਗੱਲ ਹੈ ਤੇ ਲਓ ਜੀ ਆਹ ਪੈਸੇ। ਮੈਂ ਬਿਲਕੁਲ ਜਿਹੜਾ ਹੈਗਾ ਇਸ ਟਾਈਮ ਨੀਡਡ ਹੈਗਾ, ਜੇ ਕਿਸੇ ਬੰਦੇ ਨੇ ਇਹ ਜਿਹੀ ਖੇਡ ਖੇਡਣੀ ਹੈ ਤਾਂ ਬੇਨਤੀ ਹੈ ਉਹ ਆ ਕੇ ਸਾਡੀ ਮਦਦ।
ਜਿਹੜੇ ਕੁਝ ਹੋਰ ਲੋਕ ਐਕਟਿਵ ਨੇ, ਜਿਵੇਂ ਲੱਖੇ ਦੀ ਵੀ ਗੱਲ ਕਰਦੇ ਆ ਜਾਂ ਕਈ ਹੋਰ ਨੇ, ਆਪਾਂ ਆਫ the record ਬੈਠੇ ਜਦੋਂ ਗੱਲ ਕਰ ਰਹੇ ਸੀ ਪਹਿਲਾਂ, ਤੁਸੀਂ ਕਹਿੰਦੇ ਕਿ ਮੈਂ ਸਪੋਰਟ ਕਰਨੀ ਹੈ, ਕਿਸ ਆਧਾਰ ਤੇ ਕਰਨੀ ਸੀ ਤੇ ਹੁਣ ਕਿਉਂ ਨਹੀਂ ਕਰਨੀ?
ਬਿਲਕੁਲ ਤੱਕ ਮੈਂ ਆਜ਼ਾਦ ਕਰਕੇ ਕਰਨੀ ਸੀ। ਦੇਖੋ, ਜੋ ਮਰਜ਼ੀ ਅੱਜ ਖਿਲਾਫ ਜਿਸ ਤਰ੍ਹਾਂ ਦੇ ਪੋਲੀਟੀਕਲ ਸਿਸਟਮ ਦੇ ਹੋਏ ਆ, ਲੱਖੇ ਉਹਨਾਂ ਦਾ ਕੋਈ ਇਹ ਤਾਂ ਨਹੀਂ ਹੈਗਾ ਕਿ ਏਡੇ ਵੱਡੇ ਕਿ ਡਾਕੂ ਲੁਟੇਰੇ ਸਿਸਟਮ ਦੇ ਵਿੱਚ ਕਿ ਉਹਨਾਂ ਦਾ ਕਰੋ, ਉਹਨਾਂ ਦਾ ਇੱਕ ਸ਼ੱਕੀ ਰੋਲ ਜਿਹੜਾ ਮੈਂ ਕਹਿੰਦਾ, ਮੈਂ ਉਹ ਨਹੀਂ ਕਹਿੰਦਾ, ਬਿਲਕੁਲ ਸ਼ੱਕ ਹੈ ਮੈਂ ਉਹਨਾਂ ਦਾ, ਮੈਂ ਗਲਤੀ ਹੋਵਾਂ, ਉਹ ਸਾਡਾ ਮੇਰੀ ਅਸੈਸਮੈਂਟ ਗਲਤ ਹੋਵੇ ਉਹਨਾਂ ਬਾਰੇ, ਪਰ ਉਹ ਨੌਜਵਾਨ ਨਵੇਂ ਲੋਕ ਜਿਹੜੇ ਹੈਗੇ ਕੁਝ ਕਰਨ ਦੀ ਕੋਸ਼ਿਸ਼ ਤਾਂ ਕਰ ਰਹੇ ਹੈ, ਕੁਛ ਐਫਰਟ ਕਰ ਰਹੇ ਹੈ। ਸਿੱਧੂ ਮੂਸੇਵਾਲੇ ਦੀ ਆਪਾਂ ਗੱਲ ਕਰਦੇ ਹਾਂ, ਉਹ ਜਦੋਂ ਗਾਣਿਆਂ ਦੇ ਵਿੱਚ ਆਇਆ ਉਹ ਸਾਰੇ ਲੋਕ ਉਹਦੇ ਵਿਰੋਧ ਕਰਦੇ ਸੀ ਵੀ ਇਹ ਮਤਲਬ ਦੇਖੋ ਜੀ ਆਸਰੇ ਨੂੰ ਵਧਾਵਾ ਦੇ ਰਿਹਾ ਹੈ, ਇਹਨੇ ਆਹ ਗਾਣਾ ਗਾਤਾ, ਇਹਨੇ ਉਹ ਗਾਣਾ ਗਾਤਾ। ਪਰ ਜਦੋਂ 295 ਗਾਣਾ ਗਾਇਆ ਉਹਨੇ, ਤਾਂ ਉਦੋਂ ਸਮਝ ਆ ਗਈ ਸੀ ਕਿ ਉਹ ਕੀ ਹੈਗਾ।
ਜੀ।
ਇਹ ਧੱਕੇ ਹੋਰੀ ਜਿਹੜੇ ਹੈਗੇ ਆ, ਭਾਨੇ ਹੋਰੀ, ਇਹ ਯੰਗ ਹੈ, ਯੂਥ ਹੈ, ਇਹਨਾਂ ਨੇ ਬਹੁਤ ਕੁਛ ਸਮੇਂ ਦੇ ਵਿੱਚ ਸਿੱਖਣਾ ਵੇਖਣਾ ਹੈ। ਅੱਜ ਤੋਂ 20 ਸਾਲਾਂ ਨੂੰ, 10 ਸਾਲਾਂ ਨੂੰ ਇਹ ਉਹ ਥੋੜ੍ਹਾ ਹੋਣਗੇ। ਤਾਂ ਮੈਨੂੰ ਤਾਂ ਦੁੱਖ ਹੋਇਆ ਕਿ ਮੈਂ ਤਾਂ ਬਿਲਕੁਲ ਉਹ ਮੇਰੇ ਨਾਲ ਕਿਸੇ ਰਾਬਤੇ 'ਚ ਨਹੀਂ ਹੈਗਾ, ਪਰ ਮੇਰਾ ਮਨ ਸੀਗਾ ਕਿ ਉਹ ਜਾ ਕੇ ਖੜਾ ਹੋਊਗਾ, ਕਿਉਂਕਿ ਹਰਸਿਮਰਤ ਬਾਦਲ ਜਿਹੜੀ ਬਠਿੰਡੇ ਤੋਂ ਨਹੀਂ ਜਿੱਤਣੀ ਚਾਹੀਦੀ। ਇਹ ਦੋ ਟੱਬਰ ਮੈਂ ਅੱਜ ਵੀ ਅਪੀਲ ਤੁਹਾਡੀ ਕਰਦਾ, ਇੱਕ ਪਰਨੀਤ ਕੌਰ ਜਿਹੜੀ ਪਟਿਆਲੇ ਤੋਂ ਖੜੀ ਹੈ, ਇੱਕ ਹਰਸਿਮਰਤ, ਇਹ ਕਿਸੇ ਵੀ ਕੀਮਤ ਵਿੱਚ ਨਹੀਂ ਜਿੱਤਣੇ ਚਾਹੀਦੇ।
ਅੱਛਾ, ਪਰਨੀਤ ਕੌਰ ਨੂੰ ਹਰਾਉਣ ਦੇ ਵਾਸਤੇ ਤੁਸੀਂ ਡਾਕਟਰ ਗਾਂਧੀ ਦੀ ਮਦਦ ਲਓਗੇ
ਨਹੀਂ, ਮੈਂ ਐਡੀ ਵੱਡੀ ਮੇਰੀ ਗੱਲ ਥੋੜ੍ਹਾ ਹੈਗੀ ਕਿ ਮੇਰੇ ਕਹਿਣ ਨਾਲ ਕੋਈ ਡਾਕਟਰ ਗਾਂਧੀ ਜੀ ਜਿੱਤ ਜਾਣਗੇ।
ਨਾ? ਕੀ ਹੈ,
ਮੈਂ ਤਾਂ ਇੱਕ ਅਪੀਲ ਕਰਦਾ ਲੋਕਾਂ ਨੂੰ, ਇਹ ਜਿਹੜੇ ਬਠਿੰਡੇ ਵਾਲੇ ਆ, ਇਹ ਤਾਂ ਇੱਕ ਵਾਰ ਬਾਦਲਾਂ ਦਾ ਜਿਹੜਾ ਹੈ ਨਿਬੇੜ ਦੇਣ ਕੰਮ, ਤੇ ਇਵੇਂ ਪਟਿਆਲੇ ਵਾਲੇ ਜਿਹੜੇ ਹੈਗੇ ਜਿਤਾਉਣ ਜਿਹਨੂੰ ਮਰਜ਼ੀ, ਪਰ ਪਰਨੀਤ ਕੌਰ ਨਹੀਂ ਜਿੱਤਣੀ ਚਾਹੀਦੀ, ਕਿਉਂਕਿ ਦੋ ਬਹੁਤ ਖਾਨਦਾਨ ਜਿਹੜੇ ਹੈਗੇ ਜਿਨ੍ਹਾਂ ਨੇ ਲੁੱਟ ਕੇ ਸ਼ਹਿਰਾਂ ਪੰਜਾਬ ਨੂੰ ਖਾਧਾ, ਇਹਨਾਂ ਦੇ ਖਾਤਮੇ ਦੀ ਬਹੁਤ ਵੱਡੀ ਲੋੜ ਹੈਗੀ ਹੈ। ਤੋ ਮੈਂ ਜੇ ਇਹ ਲੱਖਾ ਸਿਧਾਣਾ ਸਿਮਰਨਜੀਤ ਮਾਨ ਦੇ ਕੁੱਛੜ ਦਾ ਚੜ੍ਹ ਗਿਆ ਹੁੰਦਾ ਤੇ ਮੈਂ ਬਿਲਕੁਲ ਜਾ ਕੇ ਉਹਦੀ ਸਪੋਰਟ ਕਰਕੇ ਆਉਣੀ ਸੀ। ਹੁਣ ਵੀ ਉਹ ਸੋਚ ਰਹੇ ਹਾਂ, ਉਸ ਸਮੇਂ ਵਿੱਚ ਉਮੀਦ ਕਰਦੇ ਹਾਂ, ਸ਼ਾਇਦ ਗੱਲ ਚੱਲਦੀ ਹੈ, ਸ਼ਾਇਦ ਸਿੱਧੂ ਮੂਸੇਵਾਲੇ ਦੇ ਫਾਦਰ ਵਿੱਚ ਆਜ਼ਾਦ ਇਲੈਕਸ਼ਨ ਲੜ ਸਕਦੇ, ਜਿੰਨੀ ਗੱਲ ਅਜੇ ਚੱਲ ਰਹੀ ਹੈ। ਉਹ ਇੱਕ ਬਹੁਤ ਚੰਗੀ ਘਟਨਾ ਹੋਊਗੀ ਪੰਜਾਬ ਦੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ, ਜੇਕਰ ਉਹ ਇਲੈਕਸ਼ਨ ਲੜਦੇ ਆ ਤਾਂ। ਕਈ ਵਾਰੀ ਬੰਦੇ ਨੂੰ ਆਪਦੇ ਪਤਾ ਨਹੀਂ ਹੁੰਦਾ ਤਾਕਤ ਦਾ, ਉਹਨਾਂ ਦੀ ਬਹੁਤ ਵੱਡੀ ਤਾਕਤ ਹੈ, ਉਹ ਸਾਰੇ ਦੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਨਗੇ ਜੇ ਉਹ ਆਜ਼ਾਦ ਖੜਾ ਹੋਊਗਾ। ਤੇ ਜੇ ਉਹ ਆਜ਼ਾਦ ਖੜਾ ਫਿਰ ਆਜ਼ਾਦਾਂ ਦੀ ਇੱਕ ਲਹਿਰ ਵੀ ਬਣਦੀ ਹੈ, ਫਿਰ ਹੋਰ ਕੁਝ ਆਜ਼ਾਦ ਲੋਕ ਅੱਗੇ ਖੜੇ ਹੋ ਸਕਦੇ ਆ। ਸਾਡੇ ਵਰਗੇ ਵੀ ਜਿਹੜੇ ਕੋਸ਼ਿਸ਼ ਕਰ ਰਹੇ ਆ, ਇਹਨਾਂ ਦੀ ਵੀ ਇੱਕ ਆਵਾਜ਼ ਬਣ ਜਾਂਦੀ ਵੀ ਇਹ ਲੋਕ ਇਕੱਠੇ ਆਜ਼ਾਦ ਹੋ ਸਕਦੇ ਆ। ਤਾਂ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਜਿਹੜੇ ਹੈਗੇ ਆ, ਉਹਨਾਂ ਨੂੰ ਮਤਲਬ ਪਰਮਾਤਮਾ ਇਹ ਬਲ ਬਖਸ਼ੇ ਕਿ ਉਹ ਇਲੈਕਸ਼ਨ ਆਜ਼ਾਦ ਲੜਨ, ਤਾਂ ਪੰਜਾਬ ਦੀ ਸਾਰੇ ਦੀ ਫਿਜ਼ਾ ਬਦਲ ਜੂਗੀ ਇਲੈਕਸ਼ਨ ਦੀ, ਜੇ ਉਹ ਇਲੈਕਸ਼ਨ।
ਤੁਹਾਨੂੰ ਕਿਸੇ ਪਾਰਟੀ ਨੇ ਹੱਥ ਨਹੀਂ ਪਾਇਆ ਜਾਂ ਆਪ ਨਹੀਂ?
ਲੇਕਿਨ ਪਾਰਟੀ ਮੈਨੂੰ ਕਿਉਂ ਹੱਥ ਪਾਊਗੀ ਜਦੋਂ ਇਹਨਾਂ ਕੋਲ ਜਦੋਂ ਕੋਈ ਬੰਦਾ ਹੀ ਨਹੀਂ ਹੈਗਾ।
ਤੁਹਾਨੂੰ ਤਾਂ ਫਿਰ ਵੀ ਪਾ ਲੈਂਦੀ ਹੈ।
ਅੱਜ ਕਿਸੇ ਪਾਰਟੀ ਕੋਲ ਕੋਈ ਉਹ ਫੇਸ ਵਿਖਾਉਣ ਵਾਲਾ ਨਹੀਂ ਹੈਗਾ ਪੰਜਾਬ ਦੇ ਵਿੱਚ ਜਿਹਦੇ ਤੇ ਕੋਈ ਚੇਕੜਦਾ ਹੋਵੇ, ਜਿਹੜਾ ਵਿਖਾ ਸਕਦੇ ਹੋ ਵੀ ਇਹ ਸਾਫ਼ ਸੁਥਰਾ ਹੈ, ਇਮਾਨਦਾਰ ਹੈ। ਤੇ ਉਦੋਂ ਅੱਜ ਦੀ ਡੇਟ ਵਿੱਚ ਮੇਰੇ ਵਿੱਚ ਤਾਂ ਕੋਈ ਛੱਟਾ ਨਹੀਂ ਹੈ। ਤੇ ਅੱਜ ਦੀ ਡੇਟ ਤੁਸੀਂ ਕੁਐਸਚਨ ਹੀ ਇਹ ਹੈ ਕਿ ਕਿਵੇਂ ਦਾ ਕੀਤਾ ਹੋਊਗਾ। ਇਹ ਤਾਂ ਮਤਲਬ ਸਾਰੇ ਹੀ ਜਿਹੜੇ ਹੈਗੇ ਆ, ਜਿੰਨੇ ਜਿੰਨੇ ਕੁ ਅਵੇਲੇਬਲ ਹੈ, ਉਹ ਕਹਿੰਦੇ ਆ ਇਹ ਗੱਲ, ਠੀਕ ਹੈ। ਉਸ ਕਰਕੇ ਉਹ ਚੋਂ ਨਿਕਲਿਆ ਜਾਂਦਾ। ਮੈਂ ਇਸ ਤਰ੍ਹਾਂ ਦੇ ਟਰੈਪ ਜਿਹੜੇ ਹੈਗੇ ਆ, ਉਹ ਪਰਮਾਤਮਾ ਮੈਨੂੰ ਉਹਦੇ ਵਿੱਚੋਂ ਕੱਢਦਾ ਹੈਗਾ। ਤੇ ਉਹਦਾ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਅੱਜ ਦੇ ਰਿਜ਼ਲਟ ਕੁਛ ਹੋਣੇ ਚਾਹੀਦੇ। ਅਸੀਂ ਜਦੋਂ ਡਿਸਾਈਡ ਕੀਤਾ ਸੀਗਾ, ਅਸੀਂ ਇਸ ਪਿੱਛੇ ਨਹੀਂ ਸੀ ਕਿ ਇਲੈਕਸ਼ਨ ਜਿਹੜਾ ਹੈਗਾ ਇਹਦੇ 'ਚ ਅਸੀਂ ਬਹੁਤ ਵੱਡਾ ਸੋਚਦੇ ਹਾਂ ਕਿ ਹੋਊਗਾ ਕੁਛ, ਪਰ ਜੋ ਵੀ ਹੋਊਗਾ, ਕਿਉਂਕਿ ਉਹ ਚੀਜ਼ ਜਦੋਂ ਨਵੀਂ ਪੈਦਾ ਹੁੰਦੀ ਹੈ, ਉਹਦਾ ਹੀ ਪਹਿਲਾਂ ਉਹਦਾ ਸਾਈਜ਼ ਵੱਡਾ ਛੋਟੀ ਹੁੰਦੀ, ਕੋਈ ਵੱਡੀ ਹੁੰਦੀ। ਜਿੰਨਾ ਵੀ ਟੈਂਟ ਅਸੀਂ ਪਾਵਾਂਗੇ, ਜਿੰਨਾ ਵੀ, ਉਹ ਪੰਜਾਬ ਦੀ ਜਿਹੜੀ ਉਸਾਰੀ ਵਾਸਤੇ ਨਵਾਂ ਫਰੰਟ, ਜਿਹੜਾ ਨਵਾਂ ਖੇਤਰੀ ਪਾਰਟੀ ਦਾ ਇੱਕ ਜਿਹੜਾ ਆਉਣ ਵਾਲੇ ਸਮੇਂ 'ਚ ਉੱਦਮ ਕਰਦਾ, ਉਹ ਅਸਲ ਦੇ ਵਿੱਚ ਸਾਡਾ ਮੋਟਿਵ ਉਹ ਹੈ ਕਿ ਇੱਕ ਲੋਕਲ ਲੋਕਾਂ ਦੇ ਜਿਹੜੀ ਨਾਨ ਪੋਲੀਟੀਕਲ ਬੰਦੇ ਦੇ ਵਿੱਚੋਂ ਕੁਝ ਲੋਕ ਕੱਢ ਕੇ ਇਹਨਾਂ ਦੇ ਸਾਹਮਣੇ ਖੜੀ ਕਰ ਸਕੀਏ, ਤਾਂ ਕਿ ਇਹ ਪੋਲੀਟੀਕਲ ਸਿਸਟਮ ਆਲ ਜਿਹੜਾ ਬਾਕੀ ਜਿਹੜਾ ਵੀ ਹੈਗਾ ਸਿਸਟਮ, ਇਹਦਾ ਫੇਲਰ ਦੇ ਨਾਲ ਜੋ ਪੰਜਾਬ ਦਾ ਨੁਕਸਾਨ ਹੋਇਆ ਉਹ ਇਹਨਾਂ ਕੋਲੋਂ ਠੀਕ ਨਹੀਂ ਹੋਣਾ। ਹੁਣ ਪੰਜਾਬ ਬਚਾਓ ਯਾਤਰਾ ਕੱਢਣ ਜਾਂ ਕੋਈ ਇਹ ਕਲੇਮ ਕਰਨ ਕਾਂਗਰਸ ਵਾਲੇ ਜਾਂ ਇਹ ਆਪ ਵਾਲੇ, ਇਹਨਾਂ ਨੇ ਬਚਾਇਆ ਪੰਜਾਬ ਦਾ ਨਹੀਂ ਹੈ। ਆਪਣੇ ਸਾਹਮਣੇ ਗੱਲ ਕਲੀਅਰ ਹੈਗੀ ਹੈ। ਇਸ ਕਰਕੇ ਨਵੇਂ ਲੋਕਾਂ ਨੂੰ ਬਿਲਕੁਲ ਆਉਣ ਵਾਲੇ ਸਮੇਂ ਵਿੱਚ ਬਾਹਰ ਨਿਕਲਣਾ ਪਊਗਾ, ਕੱਢਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਮਰੱਥਾ ਆਪਣੇ ਮੇਰੇ ਵਰਗੇ ਬੰਦੇ 'ਚ ਹੈਗੀ ਹੈ। ਮੈਨੂੰ ਕੋਈ ਹੋਰ ਇਹੋ ਜਿਹਾ ਕੋਈ ਕੰਮ ਨਹੀਂ ਹੈਗਾ, ਮੇਰਾ ਕੋਈ ਬਿਜ਼ਨਸ ਨਹੀਂ ਇਹੋ ਜਿਹਾ ਖੜਾ ਹੋਇਆ, ਮੇਰੇ ਕੋਈ ਇਹੋ ਜਿਹੇ ਲਾਇਬਿਲਿਟੀ ਨਹੀਂ ਹੈਗੀਆਂ। ਮੈਂ ਆਪਣਾ ਜ਼ਿੰਦਗੀ ਦਾ ਬਾਕੀ ਬਚਦਾ ਜਿਹੜਾ ਟਾਈਮ ਹੈ, ਉਮੀਦ ਕਰਦਾ ਜੇ ਅਕਾਲ ਪੁਰਖ ਦੀ ਕਿਰਪਾ ਮੇਰੇ ਤੇ ਰਹੀ ਤੇ ਮੈਂ ਐਵੇਂ ਹੀ ਬਤੀਤ ਕਰਾਂਗਾ।
ਤੇ ਜਿੱਤ ਦੀ ਉਮੀਦ ਕਿੰਨੀ?
ਜਿੱਤ ਬਾਰੇ ਦੇਖੋ, ਮੈਂ ਫਿਰ ਉਹ ਗੱਲ ਕੀਤੀ, ਇਹ ਕੁਝ ਲੜਾਈ ਜਿਹੜੀ ਹੈ ਸੰਘਰਸ਼ ਹੈ, ਕੋਈ ਜਿੱਤਣ ਵਾਸਤੇ ਨਹੀਂ ਲੜੇ ਜਾਂਦੇ। ਉਹ ਤਾਂ ਫਿਰ ਮੈਂ ਜਿਹੜਾ ਹੁੰਗਾਰਾ ਮੈਨੂੰ ਮਿਲ ਰਿਹਾ, ਮੈਨੂੰ ਪਤਾ ਹੈ ਕਿ ਕੁਝ ਅਸੀਂ ਪਿੱਛੇ ਐਵੇਂ ਇੱਕ ਸੁੱਕੀ ਇੱਟ ਕਹਿੰਦੇ ਹੁੰਦੇ ਕਿ ਖੂਹ ਚੋਂ ਨਹੀਂ ਆਉਣੀ ਹੈ। ਜਿੱਤ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਇਹ ਲੋਕਾਂ ਨੇ, ਇਹ ਸੰਗਰੂਰ ਹੈ, ਕੁਝ ਵੀ ਕਰ ਸਕਦੇ। ਪਰ ਮੈਂ ਆਪਣੇ ਜਿਹੜੇ ਆ ਆਪਦੇ ਆਪ ਨੂੰ ਇੱਕ ਸਿਸਟਮ ਦੇ ਵਿੱਚ ਉਹਦੀ ਅਕਾਲ ਪੁਰਖ ਦੀ ਕਿਰਪਾ ਨਾਲ ਐਡੇ ਵੱਡੇ ਸੰਘਰਸ਼ ਪਹਾੜ ਦੇ ਸਾਹਮਣੇ ਖੜ ਕੇ ਤੁਸੀਂ ਲੜ ਰਹੇ ਹੋ, ਥੋੜੀ ਗੱਲ ਹੈ। ਸਮਾਂ ਆਊਗਾ ਫਿਰ ਜਿੱਤਾਂ ਵੀ ਆ ਜਾਣਗੀਆਂ। ਅੱਜ ਜੇ ਉਸ ਟਾਈਮ ਆਸ਼ੂ ਦੇ ਸਾਹਮਣੇ ਖੜਾ ਸੀ ਤਾਂ ਲੋਕ ਹੱਸਦੇ ਸੀ, ਅੱਜ ਹੱਸ ਨਹੀਂ ਰਹੇ ਲੋਕ। ਅੱਜ ਪਤਾ ਉਹਨਾਂ ਨੂੰ ਵੀ ਇਹ ਜਿਹੜਾ ਹੈਗਾ ਕੁਛ ਨਾ ਕੁਛ ਚੰਗੀ ਚੀਜ਼ ਹੋਊ। ਉਦੋਂ ਲੋਕ ਹੱਸਦੇ ਸੀ ਵੀ ਕੀ ਕਰ ਲੂਗਾ, ਉਦੋਂ ਵੀ ਉਹ ਹਰਾਇਆ ਹਰਾਇਆ ਅਕਾਲ ਪੁਰਖ ਨੇ, ਪਰ ਜੇ ਐਫਰਟ ਨਾ ਮੈਂ ਉਹ ਕਰਦਾ ਤਾਂ ਉਹ ਹਾਰ ਸਕਦਾ ਸੀ। ਇਹ ਵੀ ਅੱਜ ਇੱਕ ਐਫਰਟ ਹੋਰ ਸਟਾਰਟ ਕੀਤੇ, ਇਹਨਾਂ ਐਫਰਟ ਨੂੰ ਬੂਰ ਲੱਗੂਗਾ ਵਾਲੇ ਸਮੇਂ ਵਿੱਚ। ਜਿਹੜਾ ਵੀ ਰਿਜ਼ਲਟ ਆਵੇ, ਅਸੀਂ ਵੱਡੇ ਸੁਪਨੇ ਨਹੀਂ ਦੇਖਦੇ, ਪਰ ਇਹ ਸੰਗਰੂਰ ਹੈ, ਇਹ ਕੁਝ ਵੀ ਕਰ ਸਕਦੇ ਆ।
ਅਗਲਾ ਮੁੜ ਕੇ ਟਾਈਮ ਨਹੀਂ ਜਾਂਦਾ।
ਮੈਂ ਕਿਹਾ ਕੁਝ ਵੀ ਕਰ ਸਕਦੇ ਆ, ਪਰ ਇਹਦੇ ਵਾਸਤੇ ਮਤਲਬ ਅਸੀਂ ਆਪਾਂ ਆਪਦੇ ਆਪ ਨੂੰ ਓਵਰ ਐਵੇਂ ਓਵਰ ਐਂਬੀਸ਼ੀਅਸ ਹੋਣਾ ਜੋ ਵੀ ਹੈ। ਜਿਹੜੇ ਵੀ ਰਿਜ਼ਲਟ ਆਉਣਗੇ ਸੁਖਨੈਬ ਜੀ, ਮੈਂ 500 ਵੋਟ ਨਾਲ ਵੀ ਉਹਨਾਂ ਖੁਸ਼ ਹੋਊਂਗਾ, ਮੈਂ 5 ਲੱਖ ਵੋਟ ਨਾਲ ਉਹਨਾਂ ਖੁਸ਼ ਹੋਊਂਗਾ। ਇਹਦੇ ਨਾਲ ਕੋਈ ਕੰਸਰਨ ਨਹੀਂ ਹੈ, ਜਿੱਦਾਂ ਸ਼ੁਰੂਆਤ ਹੈ। ਇਹ ਕੋਈ ਇਲੈਕਸ਼ਨ ਜਿਹੜਾ ਹੈਗਾ ਹੈ, ਇਹਦੀ ਕੋਈ ਵੀ ਰਿਜ਼ਲਟ ਉਹਦੇ ਨਾਲ ਕੋਈ ਹੱਲ ਥੋੜਾ ਹੋ ਰਿਹਾ, ਇੱਕ ਚੀਜ਼ ਦੀ ਸ਼ੁਰੂਆਤ ਹੋ ਰਹੀ ਹੈ। ਉਹ ਸ਼ੁਰੂਆਤ ਵਾਸਤੇ ਇੱਕ ਨੀਂਹ ਜਿਹੜੀ ਪੱਟੀ ਗਈ ਹੈ ਜਿਹੜੀ ਹੈ, ਜੇ ਇਸ ਨੀਂਹ ਚੰਗੀਆਂ ਇੱਟਾਂ ਵਧੀਆ ਲੱਗ ਜਾਣਗੀਆਂ ਤਾਂ ਉਹ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਅਸੀਂ ਉਸਾਰੀ ਕਰਨਾ ਚਾਹੁੰਦੇ ਹਾਂ ਕਿਸੇ ਬਿਲਡਿੰਗ ਦੀ, ਕਿਸੇ ਫਰੰਟ ਦੀ, ਉਹ ਮਜ਼ਬੂਤ ਹੋ ਜਾਊਗੀ। ਤਾਂ ਮੈਂ ਨਹੀਂ ਜ਼ਰੂਰ ਬੇਨਤੀ ਕਰੂੰਗਾ ਕਿ ਇੱਕ ਇੱਕ ਵੋਟ ਜਿਹੜੀ ਪਊਗੀ ਮੇਰੇ ਵਰਗੇ ਬੰਦੇ ਨੂੰ, ਉਹ ਜਿਹੜੀ ਉਹ ਉਸਾਰੀ ਵਾਸਤੇ ਜਿਹੜਾ ਨੀਂਹ ਜਿਹੜੀ ਰੱਖੀ ਜਾ ਰਹੀ ਹੈ, ਉਹ ਇੱਟਾਂ ਭਾਵੇਂ ਦਿਸਣਗੀਆਂ ਤਾਂ ਕਿਸੇ ਨੂੰ ਨਹੀਂ, ਪਰ ਜੋ ਕੁਝ ਬਣਨਾ ਉਹਦੇ ਤੇ ਬਣਨਾ। ਸੰਗਰੂਰ ਦੇ ਲੋਕ ਜਾਗਦੇ ਆ, ਜੇ ਇੱਕ ਮਹੀਨਾ ਪਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਹਾਲਾਤ ਨਵੇਂ ਵੀ ਬਣਨਗੇ, ਜਿਹੜੀ ਅਪੀਲ ਨੇੜੇ ਜਾ ਕੇ ਕਰਨੀ ਹੁੰਦੀ ਹੈ, ਉਹ ਬਹੁਤ ਚੀਜ਼ਾਂ ਨਵੀਆਂ ਹੈਗੀਆਂ, ਦੱਸਾਂਗੇ, ਅਜੇ ਕਾਫੀ।
ਤਾਂ ਮੈਨੂੰ ਲੱਗਦਾ ਉਸਾਰੀ ਵਾਸਤੇ ਤੁਹਾਡੇ ਵਰਗੇ ਬੰਦੇ ਦੀ ਵੀ ਲੋੜ ਹੁੰਦੀ ਹੈ।
ਉਹਦੇ ਨਾਲ ਹੀ ਗੱਲ ਬਣੀ ਹੈ, ਉਹ ਤਾਂ ਬਿਲਕੁਲ ਠੀਕ ਹੈ। ਇਹ ਤਾਂ ਤੁਹਾਡੀ ਗੱਲ ਨੂੰ ਮੈਂ 100% ਉਹ ਕਰਦਾ। ਖੰਗਰ ਜਾਂ ਟੋਟੇ ਜਿਹੜੇ ਹੈਗੇ ਆ, ਉਹਨਾਂ ਬਿਨਾਂ ਕੰਪਲੀਟ ਨਹੀਂ ਹੁੰਦਾ ਕੁਝ ਵੀ ਚੀਜ਼, ਠੀਕ ਹੈ। ਮੋਰੀ ਦੀ ਇੱਟ ਆਪਾਂ ਕਹਿੰਦੇ ਹਾਂ, ਮੋਰੀ ਦੀ ਇੱਟਾਂ ਦੀ ਆਪਣੀ ਇੱਕ ਤਾਕਤ ਹੈ। ਅੱਜ ਜਿਹੜੀਆਂ ਮੋਰੀ ਦੀਆਂ ਟਿਕਟਾਂ ਜਾਂ ਖੰਗਰ ਦੀ ਚੀਜ਼ਾਂ ਦਿਖਾਈ ਜਾਂਦੀਆਂ, ਸਮਾਂ ਪਾ ਕੇ ਉਹ ਐਸਾ ਫਿੱਟ ਉਸ ਜਗ੍ਹਾ ਤੇ ਹੁੰਦੀ ਹੈ ਕਿਉਂਕਿ ਹਿੱਲਿਆ ਵੀ ਜਾਂਦਾ ਹੁੰਦਾ। ਸੋ ਆਪਾਂ ਕਾਮਨਾ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਹੈਗਾ ਇਸ ਉੱਜੜ ਚੁੱਕੇ ਪੰਜਾਬ ਦੀ, ਕਿਉਂਕਿ ਕੁੱਖ ਜਿਹੜੀ ਹੈਗੀ ਆ ਉਹ ਪਾਣੀ ਦੀ ਖਾਲੀ ਕਰਤੀ, ਕੁੱਖ ਜਿਹੜੀ ਬੱਚਾ ਪੈਦਾ ਕਰਨ ਵਾਲੀ ਹੈਗੀ ਆ, ਉਹ ਔਲਾਦ ਜਿਹੜੀ ਸਾਡੀ ਹੈ, ਉਹਦਾ ਹਾਲਤ ਮਾੜੀ ਹੈਗੀ ਹੈ ਨਸ਼ਿਆਂ ਦੇ ਵਿੱਚ। ਜ਼ਮੀਨ ਸਾਡੀ ਜਿਹੜੀ ਹੈਗੀ, ਧਰਤੀ ਜਿਹੜੀ ਸਾਡੀ ਹੈਗੀ ਹੈ, ਉਹ ਨਸ਼ਿਆਂ ਦੇ ਲੱਗ ਕੇ ਅੱਜ ਕੋਈ ਅਨਾਜ ਜਿਹੜਾ ਹੈਗਾ ਬਿਨਾਂ ਜ਼ਹਿਰ ਤੋਂ ਪੈਦਾ ਨਹੀਂ ਹੁੰਦਾ। ਇੰਨੇ ਥਾਵਾਂ ਤੇ ਜੇ ਨੁਕਸਾਨ ਸਾਡਾ ਹੋ ਗਿਆ ਹੋਵੇ, ਫਿਰ ਅਜੇ ਮੈਂ ਨਹੀਂ ਸੋਚਦਾ ਕਿ ਲੋਕ ਜਾਗਰਤ ਨਾ ਹੋਣਗੇ। ਲੋਕ ਜਾਗਦੇ ਹੈਗੇ ਆ, ਸਬੂਤ ਦਿੱਤਾ ਹੋਇਆ। 92 ਜਿਹੜੀਆਂ ਸੀਟਾਂ ਸੀਗੀਆਂ ਕਾਂਗਰਸ ਦੀ ਜਿੱਤੀਆਂ ਹੋਈਆਂ ਸੀਗੀਆਂ, ਤੇ ਹੁਣ ਉਸ ਤੋਂ ਵੱਧ ਜ਼ਖਮ ਵੱਡੇ ਨੇ, ਕਿਉਂਕਿ ਆਪਦੇ ਨੇ ਕੀਤੇ ਹੋਏ। ਉਹ ਤਾਂ ਸ਼ਰੇਆਮ ਲੁੱਟ ਰਹੇ ਸੀ, ਪਤਾ ਹੀ ਸੀ। ਇਹਨਾਂ ਦੇ ਇਤਬਾਰ ਕੀਤਾ ਗਿਆ ਸੀ ਕਿ ਇਹ ਨਵੇਂ ਆ ਗਏ, ਬਦਲਾਅ ਕਰਨਗੇ, ਆਪਦੇ ਹੈ, ਮਿੱਟੀ ਦੇ ਪੁੱਤ ਹੈ। ਮਿੱਟੀ ਦੇ ਪੁੱਤਾਂ ਨੇ ਜਿਹੜਾ 2 ਸਾਲਾਂ 'ਚ ਕੀਤਾ, ਉਹ ਉਹਨਾਂ ਨੂੰ ਚੰਗਾ ਸਾਬਤ ਕਰਨ ਵਾਸਤੇ ਤੁਰਿਆ ਹੋਇਆ ਪਹਿਲਾਂ ਨੂੰ। ਤੇ ਮੇਰੀ ਸਾਰੀ ਕੋਸ਼ਿਸ਼ ਇਹੀ ਹੈ ਲੋਕਾਂ ਅੱਗੇ ਬੇਨਤੀ ਕਰਨ ਦੀ ਕਿ ਇਹ ਸਾਰੀਆਂ ਦੀਆਂ ਸਾਰੀਆਂ ਪੰਜੇ ਜਿਹੜੀਆਂ ਪਾਰਟੀਆਂ ਤੁਹਾਡੇ ਕੋਲ ਆਉਣਗੀਆਂ, ਇਹ ਸਾਰੀਆਂ ਦੀਆਂ ਸਾਰੀਆਂ ਪੰਜਾਬ ਦੀਆਂ ਦੁਸ਼ਮਣ ਹੈਗੀਆਂ। ਹੁਣ ਜੇ ਮੈਂ ਇੰਨਾ ਕਹੀ ਜਾਂਦਾ, ਫਿਰ ਵੀ ਕੋਈ ਕਹੇ ਵੀ ਹਾਂ ਇਹ ਫਲਾਣੇ ਨੂੰ ਜਿਤਾਉਂਦਾ, ਫਲਾਣੇ ਨੂੰ ਹਰਾਉਂਦਾ, ਤੇ ਉਹਦੀ ਹੋਊਗੀ। ਮੈਂ ਕਿਸੇ ਨੂੰ ਘੱਟ ਨਹੀਂ ਤੋਲਦਾ, ਮੈਂ ਸਾਰਿਆਂ ਨੂੰ ਬਰਾਬਰ ਕਹਿੰਦਾ, ਲੋਕਾਂ ਨੂੰ ਕਹਿੰਦਾ, ਨਵੇਂ ਲੋਕ, ਆਜ਼ਾਦ ਲੋਕ, balwinder sekhon ਤੋਂ ਇਲਾਵਾ ਕੋਈ ਹੋਰ ਲੋਕ, ਪਰ ਇਹ ਪੰਜ ਪਾਰਟੀਆਂ ਨਹੀਂ। ਤੇ ਜੇ ਹਜੇ ਵੀ ਕਿਸੇ ਨੂੰ ਦਿਸਦਾ ਵੀ ਮੈਂ ਕਹਿੰਦਾ ਕੱਲੇ ਆਇਆ ਜਾਂ ਆਇਆ ਰਿਹਾ, ਉਹਦੀ ਆਪਣੀ ਬੁੱਧੀ ਹੋਊਗੀ। ਉਹ ਇਹ ਪ੍ਰਮਾਤਮਾ ਕਰੂਗਾ। ਲੋਕ ਜਿਹੜੇ ਹੈਗੇ ਜਾਗਦੇ ਆ ਔਰ ਰਿਜ਼ਲਟ ਜਿਹੜੇ ਹੈਗੇ ਵੱਖਰੇ ਔਰ ਵਧੀਆ।
ਬਹੁਤ ਮਿਹਰਬਾਨੀ।